ਕਰ ਓਏ, ਅਸੀਂ ਗੱਲ ਕਰਨਾ ਨਹੀਂ ਹੁਣ। ਅਸੀਂ ਵੀ ਤਾਂ ਸਾਈਡ ਤੋਂ ਕੇ ਖੜ ਜਾ, ਮੈਂ ਤੈਨੂੰ ਪਹਿਲਾਂ ਕਹਿਣਾ ਹੁਣ ਮੈਂ ਥਾਪੜੇ ਲਾਉਂਗਾ। ਔਰ ਤੂੰ ਯਾਰ, ਤੂੰ ਗੱਲ ਕਰ, ਮੈਨੂੰ ਗੱਲ ਕਰਨ ਦੇ ਜਿਹੜੀ ਕਰਨੀ ਹੈ, ਠੀਕ ਆ?
ਚਾਹੀ ਵੀਡੀਓ ਪਾਈ ਆ ਜੀ, ਉਹਦੇ ਥੱਪੜ ਮਾਰੇ ਜਾਂਦੇ ਨੇ ਸਰਪੰਚ ਦੇ ਉਹਦੇ ਵਿੱਚ। ਇਹਦਾ ਹੱਕ ਹੈ ਮੈਂਬਰ ਦਾ ਵੀ ਉਹਦੇ ਵਿੱਚ ਵੀਡੀਓ ਪਾਉਣ ਦਾ ਜੀ ਇਹ ਗਰੁੱਪ।
ਲਾਕਡਾਊਨ ਵਾਸਤੇ ਕਿੰਨੇ ਪਾਉਣਾ ਹੈ?
ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ, ਨਾਲੀ ਬਣੀ ਹੈ ਜੀ ਮੇਰੀ, ਨਾਲੇ ਮੇਰਾ ਪਾਣੀ ਜਾਂਦਾ, 500 ਰੁਪਏ ਮੈਂ ਇੱਥੇ ਵੀ ਲੈ ਗਏ।
ਹੁਣ ਸਾਰਾ ਪਿੰਡ ਦੇ 200-250 ਬੰਦਾ ਦੇਖਦਾ ਪਿੰਡ ਦੇ ਵਿੱਚ, ਉਹ ਤਾਂ ਕਹਿਣਗੇ ਵੀ ਸਰਪੰਚ ਦੇ ਥੱਪੜ ਮਾਰਨ ਲੱਗ ਰਹੇ ਨੇ, ਇਹ ਕੋਈ ਵਧੀਆ ਗੱਲ ਤਾਂ ਨਹੀਂ ਹੈਗੀ।
ਮੈਂ ਕੋਈ ਥੱਪੜਾ ਨਹੀਂ ਮਾਰਦਾ, ਮੈਂ ਉਹਦੇ ਨਾਲ ਗੱਲ ਕਰ ਰਿਹਾ, ਮੈਂ ਉਹਦੇ ਨਾਲ ਗੱਲ ਕਰ ਰਿਹਾ, ਮੈਨੂੰ ਗੱਲ ਕਰਨ ਦੇ।
ਗੱਲ ਕਰ ਰਹੇ ਯਾਰ।
ਮੈਨੂੰ ਗੱਲ ਕਰਨ ਦੇ ਜਿਹੜੀ ਕਰਨੀ ਹੈ ਯਾਰ, ਤੂੰ ਗੱਲ ਕਰ ਜਿਹੜੀ ਕਰਨੀ ਹੈ ਯਾਰ।
ਮੂੰਹ ਨਾਲ ਗੱਲ ਕਰ।
ਮੈਂ ਮੂੰਹ ਨਾਲ ਗੱਲ ਕਰ ਰਿਹਾ, ਸਮਝਿਆ? ਇਹਨੂੰ ਕਹਿ ਮੈਨੂੰ ਬੋਲਣ ਦੇ ਫਿਰ, ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ ਯਾਰ। ਇਹਨੂੰ ਕੀ ਹੱਕ ਹੈ ਬੋਲਣ ਦਾ? ਮੈਂ ਬੋਲ ਰਿਹਾ, ਮੈਨੂੰ ਗੱਲ ਕਰਨ ਦੇ। ਮੈਂ ਬੋਲ ਰਿਹਾ ਫਿਰ, ਮੈਂ ਜਵਾਬ ਦੇ ਰਿਹਾ ਗੱਲ ਦਾ, ਠੀਕ ਆ? ਬੋਲੀ ਜਾਣਾ ਫਾਲਤੂ, ਮੈਂ ਜਵਾਬ ਦੇ ਰਿਹਾ ਗੱਲ ਦਾ। ਪੱਤਰਕਾਰ ਬੁਲਾਏ ਨੇ, ਇਹਨੇ ਬੁਲਾਏ ਨੇ, ਮੈਂ ਨਹੀਂ ਬੁਲਾਏ ਹੈਗੇ, ਇਹਨੇ ਬੁਲਾਏ ਨੇ, ਮੈਂ ਜਵਾਬ ਦਊਂਗਾ ਉਹਦੇ ਗੱਲ ਗੱਲ ਦਾ।
ਕਿਵੇਂ ਮਾਰ ਦੇਗਾ ਥੱਪੜੇ ਤੂੰ?
ਯਾਰ ਮੈਂ ਕੋਈ ਥੱਪੜਾ ਮਾਰਿਆ ਤੇਰੇ?
ਹੱਥ ਲਾ ਤੂੰ।
ਯਾਰ ਮੈਂ ਹੱਥ ਲਾ। ਮੈਂ ਕੋਈ ਥੱਪੜਾ ਨਹੀਂ ਮਾਰਦਾ, ਮੈਂ ਉਹਦੇ ਨਾਲ ਗੱਲ ਕਰ ਰਿਹਾ, ਮੈਂ ਉਹਦੇ ਨਾਲ ਗੱਲ ਕਰ ਰਿਹਾ, ਮੈਨੂੰ ਗੱਲ ਕਰਨ ਦੇ।
ਗੱਲ ਕਰ ਰਿਹਾ ਯਾਰ।
ਗੱਲ ਕਿ ਨਹੀਂ ਹੈਗਾ ਜੀ ਪਹਿਲਾਂ।
ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ, ਨਾਲੀ ਬਣੀ ਹੈ ਜੀ ਮੇਰੀ, ਨਾਲੇ ਮੇਰਾ ਪਾਣੀ ਜਾਂਦਾ, 500 ਰੁਪਏ ਮੈਂ ਇੱਥੇ ਵੀ ਲੈ ਗਏ। ਕੋਈ ਕੰਮ ਨਹੀਂ ਹੋ ਰਿਹਾ ਪਿੰਡ ਦਾ ਜੀ, ਸਾਲ ਡੇਢ ਸਾਲ ਹੋ ਗਿਆ, ਕੁਛ ਨਹੀਂ ਹੋਇਆ ਅਜੇ ਤੱਕ।
500 ਕਾਹਦਾ ਲਿਆ ਜੀ ਉਹ?
ਉਹ ਨਾਲੀ ਬਣੀ ਹੈ ਜੀ।
2-200 ਰੁਪਇਆ ਮੈਂ ਆਪਦੇ ਵਾਰਡ ਦੇ ਵਿੱਚ ਪੈਸੇ
ਨਾਲੀ ਬਣੀ ਹੈ ਜੀ 500, ਨਾਲੇ ਮੇਰਾ ਪਾਣੀ ਨਹੀਂ ਜਾਂਦਾ।
2-200 ਰੁਪਇਆ ਜੀ, 2-200 ਰੁਪਇਆ ਜੀ ਮੈਂ ਆਪਦੇ ਵਾਰਡ ਦੇ ਵਿੱਚ ਇਕੱਠੇ ਕਰਕੇ ਨਾ ਜੀ ਆਪ ਖੁਦ ਮੈਂ ਆਪਦੇ ਵਾਰਡ ਦੇ ਵਿੱਚ ਲੇਬਰ ਨੂੰ ਪੈਸੇ ਆਪ ਦਿੱਤੇ ਨੇ ਜੀ, 15-16 ਹਜ਼ਾਰ ਰੁਪਇਆ ਜੀ।
ਕੰਮ ਪੰਚਾਇਤੀ ਸੀਗਾ?
ਕੰਮ ਪੰਚਾਇਤੀ ਸੀਗਾ ਜੀ, ਪੰਚਾਇਤੀ ਕੰਮ ਸੀਗਾ ਜੀ। 2-200 ਰੁਪਇਆ ਇਕੱਠਾ ਕਰਕੇ ਆਪਦੇ ਵਾਰਡ ਦੇ ਤਾਂ ਪੈਸੇ ਲਾਏ ਨੇ ਜੀ ਮੈਂ।
ਨਾਲੇ ਮੇਰਾ
ਅਸੀਂ ਆਪਦੇ ਹੱਥੀਂ ਕੰਮ ਕੀਤਾ ਹੈ, ਮੈਂ ਆਪਦੇ ਹੱਥ ਨਾਲ ਕੀਤਾ ਹੈ। ਮੈਂ ਉਹ ਦੱਸ ਰਿਹਾ ਕਿ ਜਿਹੜਾ ਚਾਹ ਪਾਣੀ ਹੈ, ਇਹ ਚਾਹੇ ਕੁਝ ਵੀ ਕਹੀ ਜਾਣ, ਮੈਨੂੰ ਕੋਈ ਵਿਰੋਧੀ ਪਾਰਟੀ ਦਾ ਨਾਲ ਨਹੀਂ ਇਹਨਾਂ ਨੇ। ਚਾਹ ਪਾਣੀ ਦਾ ਕੋਈ ਉੱਥੇ ਮਸਲਾ ਨਹੀਂ। 200 ਰੁਪਇਆ ਘਰ ਪਾਇਆ, 200 ਰੁਪਇਆ ਮੈਂ ਆਪਦੇ ਪੱਲਿਓਂ ਦਿੱਤਾ ਹੈ, ਆਪਦੇ ਸਿਰ ਤੇ ਤਾਂਸਲੇ ਚੱਕ ਕੇ ਉੱਥੇ ਕੰਮ ਕੀਤਾ।
ਅੱਛਾ, ਕਈਆਂ ਨੇ 5-500 ਹੀ ਪਾਇਆ ਜੀ?
ਬਥੇਰੇ ਨੇ। ਮੈਂ ਗਰੀਬ ਬੰਦਾ, ਛੋਟੀ ਕਾਸਟ ਦਾ, ਮੈਂ 200 ਦਿੱਤਾ।
ਤੁਸੀਂ 200 ਦਿੱਤਾ ਜੀ।
ਮੈਂ ਤਾਂਸਲਾ ਪਰ ਮੈਂ ਤਾਂਸਲਾ ਆਪ ਚੱਕਿਆ।
ਠੀਕ ਹੈ ਜੀ, ਤਾਂਸਲਾ ਵੀ।
ਭੰਨਿਆ ਮੈਂ, ਬਾਜਰੀ ਚੱਕੀ ਹੈ, ਤਾਂਸਲੇ ਆਪ ਚੱਕ ਕੇ ਬੀੜੂ ਹੈ ਵੀ ਹਾਂ ਮੇਰੇ ਸਿਰ ਤੇ ਤਾਂਸਲਾ ਹੈ, ਤਾਂਸਲੇ ਨਾਲ ਮਿੱਟੀ, ਬਾਜਰੀ, ਇੱਟ ਬੱਟਾ ਸਭ ਕੁਝ ਚੱਕਿਆ।
ਕਿੰਨੀ ਉਮਰ ਬਾਪੂ ਜੀ ਤੁਹਾਡੀ?
73 ਸਾਲ ਦੀ ਹੈ।
73 ਸਾਲ ਦੀ ਹੈ, ਫਿਰ ਵੀ।
ਨਾਲੇ ਜੇ ਹਾਸੀ ਮਜ਼ਾਕ ਜੇ ਕੋਈ ਵੀਡੀਓ ਪਾ ਰਿਹਾ, ਫਿਰ ਉਹ 'ਚ ਇਤਰਾਜ਼ ਕੀ ਹੈ? ਜੇ ਆਪਾਂ ਗਲਤ ਹਾਂ ਤਾਂ ਉਹ ਆਪਣੇ ਮੱਥੇ ਤੇ ਲੱਗੂਗੀ ਜੀ। ਜੇ ਆਪਾਂ ਗਲਤ ਹੋਵਾਂਗੇ ਤਾਂ ਗੱਲ ਚੁਭੂਗੀ, ਨਹੀਂ ਆਪਾਂ ਨੂੰ ਕਦੇ ਕੋਈ ਵੀਡੀਓ ਪਾਈ ਚੱਲੇ, ਕੋਈ ਹਾਸੀ ਮਜ਼ਾਕ ਦੀ ਵੀਡੀਓ ਆਈ ਚੱਲਣ, ਕਦੇ ਗੁੱਸਾ ਨਹੀਂ ਲੱਗਦਾ ਹੈਗਾ। ਜਿੱਥੇ ਆਪਾਂ ਕੋਈ ਲੱਗਾਂਗੇ ਗਲਤ, ਜਿੱਥੇ ਆਪਾਂ ਨੂੰ ਕੋਈ ਲੱਗੂਗਾ ਉੱਥੇ ਹੋ ਸਕਦਾ।
ਸੇਠ, ਉੱਥੇ ਹਾਸੀ ਮਜ਼ਾਕ ਲਈ ਥੱਪੜ ਵਾਲੀ ਇਕੱਲੀ ਵੀਡੀਓ ਸਰਪੰਚਾਂ ਨੇ ਹੋਰ ਵੀ ਬਥੇਰੀਆਂ ਵੀਡੀਓ
ਬਾਈ ਪੇਜ ਕੱਢ ਲੈ ਸਰਪੰਚੀ ਦੇ, ਭਗਵੰਤ ਮਾਨ ਦੇ ਵੀਡੀਓ ਪੈਂਦੇ ਨੇ, ਲੀਡਰਾਂ ਦੇ ਵੀਡੀਓ ਪੈਂਦੇ ਨੇ ਹਾਸੀ ਮਜ਼ਾਕ ਵਾਲੀਆਂ ਜੀ। ਉਹ ਕਿਹੜਾ ਕੋਈ ਇਕੱਲੇ ਇਹਨਾਂ ਦੀਆਂ ਵੀਡੀਓ ਨਹੀਂ ਜੀ।
ਤੁਸੀਂ ਇਸ ਤਰ੍ਹਾਂ ਦਾ ਕਿਉਂ, ਮਾਹੌਲ ਖਰਾਬ ਨਹੀਂ ਹੋ ਰਿਹਾ? ਤੁਹਾਨੂੰ ਨਹੀਂ ਲੱਗ ਰਿਹਾ ਵੀ ਪਿੰਡ ਦਾ ਮਾਹੌਲ ਖਰਾਬ ਹੋਊਗਾ ਇਸ ਤਰ੍ਹਾਂ ਨਾਲ?
ਮੈਂ ਤਾਂ ਸੱਚ ਤੇ ਲੜ ਰਿਹਾ ਜੀ, ਕੋਈ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦਾ ਜੀ।
ਵਾਲੀ ਵੀਡੀਓ।
ਯਾਰ ਵੀ
ਮੈਂ ਕੋਈ ਵੀਡੀਓ ਪਾ ਕੇ ਕੋਈ ਇਹਨਾਂ ਨੂੰ ਬਦਨਾਮ ਥੋੜੂ ਕਰ ਰਿਹਾ ਜੀ, ਮੈਂ ਕੋਈ ਬਦਨਾਮ ਥੋੜੂ ਕਰ ਰਿਹਾ। ਜੇ ਇਹਨਾਂ ਨੂੰ ਲੱਗਦਾ ਵੀ ਸਾਨੂੰ ਕੋਈ
ਬਦਨਾਮ ਹੋ ਰਿਹਾ ਜੀ ਸਰਪੰਚ ਉੱਥੇ, ਹੋਰ ਕੀ ਹੋ ਰਿਹਾ ਜੀ?
ਜਦੋਂ
ਕਾਨੂੰਨ ਹੈਗਾ, ਕਾਨੂੰਨੀ ਕਾਰਵਾਈ ਕਰ ਲਓ ਫਿਰ ਇਸ ਤਰ੍ਹਾਂ ਦੀ।
ਕਾਨੂੰਨੀ ਕਾਰਵਾਈ ਲੜਾਂਗੇ ਜੀ, ਜਿਹੜੀ ਕੋਈ ਹੈਗੀ ਜੀ, ਲੜ ਲਾਂਗੇ ਜੀ ਫਿਰ।
ਪਹਿਲਾਂ ਵੀ ਕਹਿ ਚੁੱਕਿਆ, ਜਿੱਥੇ ਮੈਨੂੰ ਮੈਂ ਗਲਤ ਆ ਵੀ ਤੁਸੀਂ ਮੈਨੂੰ ਦੱਸ ਦਿਓ, ਮੈਨੂੰ ਰਾਏ ਦੇ ਦਿਓ, ਠੀਕ ਹੈ। ਮੈਂਬਰਾਂ ਦਾ ਹੀ ਹੁੰਦਾ, ਮੈਥੋਂ ਕਈ ਵਾਰ ਮੈਥੋਂ ਵੀ ਗਲਤੀ ਹੋ ਜਾਂਦੀ ਹੈ, ਵੀ ਮੈਨੂੰ ਰਾਏ ਦੇ ਦਿਓ ਐ ਕਰਕੇ ਜੇ ਕੋਈ ਮੈਥੋਂ ਗਲਤ ਹੋ ਰਿਹਾ ਕੋਈ ਕੰਮ ਮੈਨੂੰ ਦੱਸੋ। ਹੁਣ ਆਹ ਤਾਂ ਨਹੀਂ ਵੀ ਚੱਕ ਕੇ ਯਾਰ ਵੀਡੀਓ ਦੇ ਵਿੱਚ ਪਾ ਕੇ ਹੁਣ ਸਾਰਾ ਪਿੰਡ 200-250 ਬੰਦਾ ਦੇਖਦਾ ਪਿੰਡ ਦੇ ਵਿੱਚ, ਉਹ ਤਾਂ ਕਹਿਣਗੇ ਵੀ ਸਰਪੰਚ ਦੇ ਥੱਪੜ ਮਾਰਨ ਲੱਗ ਰਹੇ ਨੇ, ਇਹ ਕੋਈ ਵਧੀਆ ਗੱਲ ਤਾਂ ਨਹੀਂ ਹੈਗੀ। ਵਧੀਆ ਕੰਮ ਵੀ ਕਰ ਰਹੇ ਨੇ ਕਈ ਸਰਪੰਚ, ਬਥੇਰੇ ਕੰਮ ਕਰ ਰਹੇ ਨੇ, ਉਹੋ ਜਿਹਾ ਕੰਮ ਕਰ ਲਓ ਜੀ ਆਪਾਂ ਵੀ ਵਧੀਆ ਵੀਡੀਓ ਪਾ ਲਓ, ਕੋਈ ਕਿਸੇ ਕੋਈ ਬੱਸ ਸਟੈਂਡ ਬਣ ਗਿਆ ਜਾਂ ਕੋਈ ਉਹ ਕਰ ਗਿਆ, ਅੰਨ੍ਹਾ ਇਹ ਵੀਡੀਓ ਪਾ ਲਓ ਉਹਦੇ ਵਿੱਚ, ਆਪਾਂ ਵੀ ਦੇਖ ਦੇਖ ਕੇ ਹਾਂ ਵੀ ਆਹੀ ਚੀਜ਼ ਬਣਾ ਦਈਏ ਗਾਹਾਂ। ਇਹ ਗੱਲਾਂ ਵਧੀਆ ਨਹੀਂ ਹੁੰਦੀਆਂ ਜੀ। ਬਸ ਨੂੰ ਤਾਂ ਜੇ ਗਰੁੱਪ ਵਧੀਆ ਬੰਦ ਹੋ ਜਾਏ ਜੀ, ਵਧੀਆ ਗੱਲ ਹੈ। ਜੇ ਚੀਜ਼ ਪਾਉਣੀ ਆ, ਮੈਂ ਐ ਨਹੀਂ ਕਹਿੰਦਾ, ਜੇ ਚਲਾਉਣਾ ਗਰੁੱਪ ਉਹਦੇ ਵਿੱਚ ਵਧੀਆ ਚੀਜ਼ ਪਾਓ।
ਜਿਹੜੇ
ਗਰੁੱਪ ਦਾ ਐਡਮਿਨ ਕੌਣ ਹੈ ਜੀ ਇਹਦਾ?
ਇਹੀ ਨਹੀਂ ਜੀ।
ਅੱਛਾ ਜੀ।
ਜਿਹੜਾ ਗਰੁੱਪ ਦੇ ਐਡਮਿਨ ਨੇ ਜੀ, ਦੋ ਮੁੰਡੇ ਬਾਹਰ ਬੈਠੇ ਨੇ ਜੀ, ਇੱਕ ਮੈਂ ਆ ਜੀ ਖੁਦ। ਇਹ ਮੈਂਬਰ ਸਾਹਿਬ ਨੇ, ਮੇਰੇ ਕੋਲ ਸਕਰੀਨਸ਼ਾਟ ਪਿਆ ਜੀ ਇਹਨਾਂ ਦਾ, ਇਹ ਖੁਦ ਨੰਬਰ ਐਡ ਕਰਾਉਂਦੇ ਨੇ ਜੀ। ਇੱਕ ਪਾਸੇ ਤਾਂ ਮੇਰੇ ਤੋਂ ਨੰਬਰ ਐਡ ਕਰਾਉਂਦੇ ਨੇ ਗਰੁੱਪ ਦੇ ਵਿੱਚ ਜੀ, ਦੂਜੇ ਪਾਸੇ ਇੱਕ ਮਿੰਟ ਜੀ, ਇਹਨੇ ਸਕਰੀਨਸ਼ਾਟ ਪਿਆ ਜੀ, ਮੈਂ ਤੁਹਾਨੂੰ ਸਾਬਤ ਕਰ ਦਿੰਦਾ ਜੀ।
ਮੈਂ ਕੋਈ
ਮਾਰ ਜੋ ਜੀ ਉਹ 'ਚੋਂ।
ਓਏ ਆਪ ਚ ਦੇਖੋ।
ਇਹ ਆਪ ਪਾਉਂਦੇ ਨੇ ਨੰਬਰ, ਫੇਰ ਇਹ ਰਾਤ ਨੂੰ ਫੇਰ ਇਹ ਰਾਤ ਨੂੰ ਪੀ ਕੇ ਸ਼ਰਾਬਾਂ 10 ਵਜੇ ਤੱਕ।
ਮੁੱਦੇ ਦੀ ਗੱਲ ਤੇ ਆਓ। ਮੁੱਦੇ ਦੀ ਗੱਲ ਤੇ ਆਓ, ਮੁੱਦੇ ਦੀ ਗੱਲ ਤੇ ਆਓ।
ਨੇ ਇੱਕ ਮੈਂਬਰ ਤੁਹਾਡੇ ਤੇ ਆਰੋਪ ਲਾ ਰਿਹਾ ਪੰਚਾਇਤ ਤੇ, ਕੀ ਕਹੋਗੇ ਇਹਦੇ ਬਾਰੇ? ਜਿਵੇਂ ਕਿ ਕਹਿੰਦੇ ਵੀ ਕੋਈ ਵੀ ਪੈਸਾ ਨਹੀਂ ਲਾਇਆ ਜਾ ਰਿਹਾ।
ਇਹ ਸਰ ਜੀ ਪਤਾ ਸਰ ਜੀ, ਸਾਰੇ ਪਿੰਡਾਂ ਤੋਂ ਪੁੱਛ ਲਓ ਜਾ ਕੇ, ਆਪ ਪਿੰਡ ਦੇ ਬੰਦੇ ਖੜੇ ਨੇ, ਸਾਰਿਆਂ ਨੂੰ, ਮੇਰੇ ਮੈਂਬਰਾਂ ਨੂੰ ਪੁੱਛ ਲਓ, ਠੀਕ ਹੈ। ਇਹ ਪਹਿਲਾਂ ਕਹਿੰਦਾ ਮੈਂ ਅਸਤੀਫਾ ਦੇਊਂਗਾ ਜੀ, ਆ ਪਿੰਡ ਨੂੰ ਪੁੱਛ ਲਓ ਪਹਿਲਾਂ, ਇਹਨੇ ਅਸਤੀਫੇ ਦੀ ਗੱਲ ਕਰੀ ਹੈ ਜੀ।
ਮੈਂ ਦੁਖੀ ਹੋ ਕੇ ਦੇ ਰਿਹਾ ਸੀ ਅਸਤੀਫਾ ਜੀ।
ਮੈਂ ਬੋਲਿਆ ਨਹੀਂ ਹੈਗਾ ਜੀ।
ਜਦੋਂ ਇਹ ਨਹੀਂ ਕੰਮ ਕਰਦੇ
ਮੈਂ ਬੋਲਿਆ ਨਹੀਂ ਹੈਗਾ ਜੀ ਉਹਦੇ ਬਾਰੇ, ਮੈਂ ਕੋਈ ਕਿਸੇ ਨੂੰ ਕਮੈਂਟ ਨਹੀਂ ਕੀਤੀ ਜਿਹਦੇ ਵਿੱਚ ਮੈਂ, ਠੀਕ ਹੈ ਜੀ। ਦੂਜਾ ਨੰਬਰ ਇਹਨਾਂ ਦੀ ਇੱਕ ਜਿਹੜਾ ਗਰੁੱਪ ਆ ਜੀ ਸਾਡੇ ਪਿੰਡ ਦੇ ਵਿੱਚ ਸੱਤ ਗੋਬਿੰਦਗੜ੍ਹ ਜੀ ਹਾਂ, ਇਹ ਗਰੁੱਪ ਬਣਿਆ ਹੋਇਆ ਇੱਕ, ਇਹਨਾਂ ਦੀ ਆਪਸ ਰੰਜਿਸ਼ ਹੁੰਦੀ ਆ ਦੋਵੇਂ ਮੈਂਬਰਾਂ ਦੀ, ਹੋਰ ਕੋਈ ਮੈਂਬਰ ਨਹੀਂ ਬੋਲਦਾ, ਦੋ ਮੈਂਬਰ ਬੋਲਦੇ ਨੇ, ਇੱਕ ਰੋਹੀ ਸਿੰਘ, ਇੱਕ ਇਹ ਆਪਣਾ ਬਾਂਸਲ ਸਾਹਿਬ, ਦੋਵੇਂ ਬੋਲਦੇ ਨੇ, ਹੋਰ ਕੋਈ ਨਹੀਂ ਬੋਲਦਾ ਜੀ। ਤੇ ਉਹ ਇਹ ਆਪ ਚ ਉਹ ਕਰਕੇ ਵਿੱਚ ਟਾਰਗੇਟ ਮੈਨੂੰ ਕਰਨਾ। ਇਹਨੇ ਪਰਸੋਂ ਜੋ ਉੱਥੇ ਵੀਡੀਓ ਪਾਉਣ ਦਾ ਇਹਦਾ ਕੋਈ ਮਤਲਬ ਨਹੀਂ, ਵਿੱਚ ਇਹਨੇ ਸਰਪੰਚ ਵਾਲੀ ਵੀਡੀਓ ਪਾਈ ਆ ਜੀ, ਉਹਦੇ ਥੱਪੜ ਮਾਰੇ ਜਾਂਦੇ ਨੇ ਸਰਪੰਚ ਦੇ ਉਹਦੇ ਵਿੱਚ। ਇਹਦਾ ਹੱਕ ਹੈ ਮੈਂਬਰ ਦਾ ਵੀ ਉਹਦੇ ਵਿੱਚ ਵੀਡੀਓ ਪਾਉਣ ਦਾ ਜੀ, ਇਹ ਗਰੁੱਪ ਦੇ ਵਿੱਚ। ਮੈਂ ਮੋਤਬਰ ਬੰਦਾ ਜੀ, ਠੀਕ ਹੈ। ਇਹਨਾਂ ਮੈਂਬਰਾਂ 'ਚ ਜੇ ਕੋਈ ਰੰਜਿਸ਼ ਹੈ ਜਾਂ ਕੋਈ ਹੋਣਾ ਮੇਰੇ ਘਰੇ ਆ ਜਾਣਾ, ਮੈਂ ਇਹਨਾਂ ਨੂੰ ਆਖਿਆ ਵੀ ਆਏ ਸੰਡੇ ਆਪ ਮੇਰੇ ਘਰੇ ਵੀ ਮੀਟਿੰਗ ਰੱਖਿਆ ਕਰੋ, ਜੇ ਕੋਈ ਆਪਾਂ ਇਹ ਕੰਮ ਕਿਵੇਂ ਕਰਾਉਣਾ ਹੈ। ਪਹਿਲਾਂ ਤਾਂ ਆਂਗਣਵਾੜੀ ਪੂਰੀ ਪੂਰ ਚੜਾਈ ਆ ਜੀ, ਮੈਂ ਜਿੱਥੋਂ ਮਰਜ਼ੀ ਚੜਾਤੀ, ਜਿੱਥੋਂ ਮਰਜ਼ੀ ਨਾ ਚੜਾਤੀ, ਮੈਂ ਆਂਗਣਵਾੜੀ ਉਹ ਪਈ ਆ ਜੀ, ਜਾ ਕੇ ਦੇਖ ਸਕਦੇ ਹੋ। ਉਦੋਂ ਬਾਅਦ ਸਟੇਡੀਅਮ, ਮੈਨੂੰ ਪਤਾ ਹੈ ਇਕੱਲੇ ਮਿਸਤਰੀ ਦਾ ਸਾਡੇ 120 ਰੁਪਏ ਫੁੱਟ ਕਰਿਆ, ਜਿਹੜੇ ਉਹਦੀ ਗੱਲ ਕਰ ਰਿਹਾ, ਉਹਦੀ ਪੇਮੈਂਟ ਸਿਰਫ ਇੱਕ ਮਿਣਤੀ ਵਾਸਤੇ 35 ਫੁੱਟ ਦਾ ਸਾਡਾ ਫਰਕ ਰਹੇਗਾ ਉਹਦੇ ਵਿੱਚ, ਮਿਣਤੀ ਦੇ ਵਿੱਚ ਹੋਣ ਦਾ। ਜਿਹੜਾ ਇਹ ਕਹਿ ਰਹੇ ਨੇ ਵੀ ਪੇਮੈਂਟ ਕਹਿੰਦਾ ਉਹ ਮਿਸਤਰੀ ਦੀ ਹੋਈ ਨਹੀਂ, ਉਹਦੀ ਮੈਂ ਆਪ ਦਿਹਾੜੀਆਂ ਦਿੱਤੀਆਂ ਨੇ, ਸਾਰਾ ਕੁਛ ਆਪ ਕਰਿਆ। ਉਹ ਮਿਸਤਰੀ ਨੂੰ ਬੁਲਾ ਲਾਂ ਵੀ ਕੀ ਕੀ ਗੱਲਬਾਤ ਹੈ। ਉਹਦੇ ਵਿੱਚ ਮੈਂ ਉਹਨੂੰ ਗਿਆ ਜੇਈ ਸਾਹਿਬ ਲਵੇ ਗਿਆ, ਉਹ ਜੇਈ ਸਾਹਿਬ ਕਹਿੰਦੇ ਵੀ ਮੈਂ ਜੀ ਐਂ ਕਰਕੇ ਤੁਹਾਡੀ ਮਿਣਤੀ ਸਹੀ ਨਹੀਂ ਹੈਗੀ ਜੀ। ਫਿਰ ਮੈਂ ਪਿੰਡ ਦੇ ਬੰਦੇ ਤੋਂ ਕਰਾਈ, ਉਹ ਕਹਿੰਦਾ ਵੀ 1200 1179 ਬਣਦੀ ਹੈ ਜੀ ਉਹ ਸਾਰੀ ਮਿਣਤੀ, ਤੇ ਆਪਣਾ ਜਿਹੜਾ ਜੇਈ ਸਾਹਿਬ ਬਣਾ ਰਿਹਾ ਸੀ ਉਹ 1134 ਬਣਾ ਰਿਹਾ। ਮੈਂ ਜੀ 55 65 ਫੁੱਟ ਦਾ ਫਰਕ ਪਿਆ ਜੀ ਵਿੱਚ, ਉਹਦੀ ਮਿਣਤੀ ਕਰੋ ਸਹੀ। ਫਿਰ ਮੈਂ ਜੇਈ ਫੇਰ ਬੁਲਾਈ, ਉਹਨੇ ਮਿਸਤਰੀ ਨੂੰ ਆਖਿਆ, ਮਿਸਤਰੀ ਸਾਹਿਬ ਜਿੱਥੇ ਤੁਹਾਡਾ ਫਰਕ ਲੱਗਦਾ ਕੋਈ ਮਾੜਾ ਮੋਟਾ ਵੀ ਤੁਸੀਂ ਉਹ ਕੱਢ ਕੇ ਕਹਿੰਦਾ ਵੀ ਮੈਨੂੰ ਆਪ WhatsApp ਕਰ ਦਿਓ, ਕਹਿੰਦਾ ਮੈਂ ਤੁਹਾਡੇ ਤੋਂ ਕਹਿੰਦਾ ਵੀ ਯਕੀਨ ਹੈ 55, ਉਹਦੀ ਪੇਮੈਂਟ ਤਾਂ ਰੁਕ ਰਹੀ ਹੈ, ਕੋਈ ਪੇਮੈਂਟ ਉਹ ਨਹੀਂ ਹੈਗਾ ਜੀ।
ਪੇਮੈਂਟ ਹੋ ਜੂ ਜੀ, ਸਾਰਾ ਕੁਝ ਹੋ ਜੂਗਾ।
ਤੁਹਾਡੇ ਨਾਲ ਕਿੰਨੇ ਮੈਂਬਰ ਮੌਜੂਦ ਤੁਹਾਡੇ?
ਮੇਰੇ ਮੈਂਬਰ ਸਾਰੇ ਸਾਰੇ ਮੌਜੂਦ ਨੇ ਜੀ। ਅਸੀਂ ਜਾਂਦੇ ਹਾਂ ਆਪ ਵੀ, ਮੈਂ ਇਹ ਨਹੀਂ ਕਹਿੰਦਾ ਮੇਰੇ ਤੋਂ ਬਾਹਰ ਨੇ, ਵੀ ਇਹਨਾਂ ਦੀ ਆਪ ਚ ਲੜਾਈ ਹੈ ਜਿਹੜੀ ਹੈਗੀ ਆ ਦੋਵੇਂ ਮੈਂਬਰਾਂ ਦੀ।
ਨਿੱਜੀ ਲੜਾਈ ਹੈ?
ਆਪ ਚ ਨਿੱਜੀ ਲੜਾਈ ਹੈ ਜੀ, ਠੀਕ ਹੈ। ਕੋਈ ਇਹਨਾਂ ਵਿੱਚ ਕੋਈ ਮੈਥੋਂ ਕੋਈ ਮੈਂਬਰ ਬਾਹਰ ਨਹੀਂ ਹੈਗਾ। ਮੈਂ ਇਹਨਾਂ ਨੂੰ ਇਹਨਾਂ ਦੂਜੇ ਦਿਨ ਇਹੀ ਰਹਿਣਾ ਕਿ ਜਿਹੜਾ ਗਰੁੱਪ ਹੈ, ਗਰੁੱਪ ਬਣਿਆ ਸੀ, ਇਹ ਗਰੁੱਪ ਦੇ ਵਿੱਚ ਉਹ ਉਹਨੂੰ ਟਾਰਗੇਟ ਬਣਾਦਾ, ਕਦੇ ਮੈਨੂੰ ਟਾਰਗੇਟ ਬਣਾਦਾ, ਕਦੇ ਇਹਨੂੰ, ਆਪ ਚ ਬਣ ਜਾਂਦੇ ਨੇ ਇਹ। ਕੋਈ ਉਹ ਨਹੀਂ ਹੈਗੀ, ਕੋਈ ਉਹ ਬਾਹਲੀ ਰੰਜਿਸ਼ ਨਹੀਂ ਹੈਗੀ। ਆਪ ਚ ਇਹਨਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ। ਉਹ ਕਹਿੰਦਾ ਤੂੰ ਮੈਨੂੰ ਕਹਿੰਦਾ ਮੇਰੇ ਖਿਲਾਫ, ਮੇਰੇ ਖਿਲਾਫ ਬਹੁਤ ਕੁਝ ਪਾਇਆ ਜਾਂਦਾ ਇਹਦੇ ਵਿੱਚ। ਮੈਂ ਬੋਲਦਾ ਨਹੀਂ ਹੈਗਾ ਗਰੁੱਪ ਦੇ ਵਿੱਚ। ਮੈਨੂੰ ਪਤਾ ਲੋਕ, ਪਿੰਡ ਦੇ ਲੋਕਾਂ ਨੂੰ ਪਤਾ ਵੀ ਹਾਂ ਵੀ ਕੰਮ ਹੁੰਦੇ ਹੋ ਰਹੇ ਨੇ। ਆਹ ਲਵਲੇ ਪਿੰਡਾਂ 'ਚ ਹੋਰ ਪੁੱਛ ਲਓ ਵੀ ਕਿੱਥੇ ਕਿੱਥੇ ਕੰਮ ਹੋਏ ਨੇ। ਸਾਰਿਆਂ ਨਾਲੋਂ ਵੱਧ ਮੇਰੇ ਪਿੰਡ ਦੇ ਵਿੱਚ ਕੰਮ ਹੋ ਰਿਹਾ, ਚੱਲ ਵੀ ਰਹੇ ਨੇ। ਚੱਲ ਹੁਣ 2-3 ਦਿਨ ਹੋ ਗਏ ਮਿਸਤਰੀ ਚਲਿਆ ਗਿਆ ਵੀ ਜਾ ਰਿਹਾ ਹੈਗਾ ਮਿਸਤਰੀ ਵੀ ਉਹਨਾਂ ਦੇ ਵਿਆਹ ਤੀ ਵੀ ਜਾ ਰਿਹਾ ਹੈਗਾ ਵੀ ਬਾਰਿਸ਼ ਕਰਕੇ ਰੁਕ ਗਿਆ ਕੰਮ। ਤੇ ਜਿਹੜੇ ਹੁਣ ਇਹ ਕਹਿ ਰਹੇ ਨੇ ਵੀ ਬਰੇਤੀ ਚੱਕੀ ਗਈ, ਬਰੇਤੀ ਚੱਕੀ ਗਈ ਨਹੀਂ ਕਹਿੰਦਾ ਜੀ ਮੈਂ ਉੱਥੇ ਵੀ ਬਰੇਤੀ ਚੱਕੀ ਗਈ ਜਾਂ ਮੇਰਾ ਵੀ ਰੋੜੀ।
ਮੇਰੇ ਕੋਲ ਸਰਪੰਚ ਸਾਹਿਬ ਦੀ ਰਿਕਾਰਡਿੰਗ ਹੈ ਜੀ, ਇਹਨਾਂ ਨੇ ਇਲਜ਼ਾਮ ਲਾਏ ਨੇ ਵੀ ਮੈਂਬਰ ਨੇ ਬਰੇਤੀ ਗੋਲਮੋਲ ਕਰਤੀ ਜੀ।
ਮੇਰੀ ਗੱਲ ਸੁਣੋ, ਉਹਦੀ ਮੈਂ ਮਿਣਤੀ ਵੀ ਕਰਾਤੀ। ਮਾਂ ਜੀ ਉਹਨੇ ਆਪਦੇ ਕਿੱਥੇ ਪਾਈ ਆ, ਉਹਨੂੰ ਕਹਿੰਦਾ ਮੈਨੂੰ ਕਹਿੰਦੇ ਬਰੇਤੀ। ਮਾਂ ਜੀ ਉਹਦੇ ਘਰ ਮੂਹਰੇ ਪਈ ਤੇ ਰੇਤਾ ਹੀ ਪੈ ਤੀ, ਬਜਰੀ ਪੈ ਤੀ, ਉਹਨੇ ਚੱਕ ਕੇ ਬਜਰੀ ਉੱਥੇ ਵਿਛਾਤੀ, ਉਹਦੀ ਮੈਂ ਮਿਣਤੀ ਵੀ ਕਰਾਤੀ। ਮਾਂ ਬਾਈ ਜਦੋਂ ਮੈਂ ਕਿੱਥੋਂ ਭਰੂੰਗਾ ਜੀ ਉਹ?
ਜਿਵੇਂ ਕਹਿ ਰਹੇ ਨੇ ਵੀ ਕੰਮ ਨਹੀਂ ਹੋਏ, ਕੰਮ ਕਿਹੜੇ ਕੰਮ ਨੇ? ਸਫਾਈ ਵਗੈਰਾ ਦੇ ਕੰਮ ਕਹਿ ਰਹੇ ਨੇ, ਕੋਈ ਹੋਇਆ ਨਹੀਂ?
ਸਫਾਈ ਹੋਈ ਤੀ, ਠੀਕ ਹੈ ਜੀ, ਸਫਾਈ ਹੋਈ ਤੀ, ਲੋਕਾਂ ਨੇ ਅਸੀਂ ਜਾ ਕੇ ਸਫਾਈ ਕਰਾ ਵੀ ਦਿੱਤੀ ਤੀ, ਠੀਕ ਹੈ, ਇਹ ਝੂਠ ਨਹੀਂ ਬੋਲਦੇ। ਆਹ ਸਾਈਡ ਤੇ ਸਫਾਈ ਹੋਈ ਤੀ, ਇੱਥੇ ਮੁੜ ਕੇ ਰੂੜੀਆਂ ਲਾਈਆਂ ਲਾਈਆਂ। ਹੁਣ ਗਰੀਬ ਘਰ ਨਹੀਂ ਜਿਹੜੇ, ਗਰੀਬ ਘਰੋਂ ਨਹੀਂ ਸਰਦਾ ਉਹਨਾਂ ਨੂੰ, ਪਰ ਜ਼ਮੀਨ ਵੀ ਪਈ ਆ ਸਾਡੇ ਜ਼ਮੀਨ, ਉਹਨਾਂ ਗਰੀਬ ਘਰਾਂ ਨੂੰ ਨਹੀਂ ਸਰਦਾ ਹੈਗਾ, ਉਹਨਾਂ ਨੇ ਕਿਤੇ ਨਾ ਕਿਤੇ ਤਾਂ ਲਾਉਣੀ ਆ ਰੂੜੀ। ਹੁਣ ਸਾਡੇ ਸੜਕ ਬਣ ਲੱਗ ਰਹੀ ਹੈ, ਪਾਸ ਹੋ ਗਈ ਸੜਕ ਇਹ ਸਾਇਲੋ ਤੋਂ ਲੈ ਕੇ ਆਪਣੇ ਵੱਡੀ ਖੋਖਰ ਦੇ ਅੱਡੇ ਤੱਕ। ਉਦੋਂ ਬਾਅਦ 18 ਫੁੱਟ ਸੜਕ ਬਣ ਗਈ। ਉਦੋਂ ਬਾਅਦ ਦੇਖ ਲਓ ਸਫਾਈ ਆਪਣੇ ਪਿੰਡ ਦੀ ਹੁੰਦੀ ਹੈ ਕਿ ਨਾ ਹੁੰਦੀ ਹੈ। ਉਦੋਂ ਬਾਅਦ ਆ ਕੇ ਮੈਨੂੰ ਵੀ ਸਵਾਲ ਕਰ ਲਿਓ, ਤੁਹਾਨੂੰ ਬੁਲਾਵਾਂਗੇ ਜੀ, ਕੋਈ ਗੱਲ ਨਹੀਂ ਜੀ, ਠੀਕ ਹੈ। ਵੀ ਮੈਨੂੰ ਪਤਾ ਨਹੀਂ ਸਰਦਾ, ਉਹ ਰੂੜੀਆਂ ਦੁਬਾਰੇ ਲਾਈਆਂ ਪਈਆਂ ਨੇ ਉੱਥੇ ਲੋਕਾਂ ਨੇ, ਮੈਨੂੰ ਪਤਾ ਲਾਤੀਆਂ। ਹੁਣ ਕਰੀਏ ਵੀ ਕੀ, ਪੰਚਾਇਤ ਵੀ ਕੀ ਕਰੇ, ਬਾਰ-ਬਾਰ ਹੁਣ ਖਰਚਾ ਕਰੀ ਜਾਣਾ ਜਾਂ ਉਹ ਕਰਨਾ। ਅਸੀਂ ਨੇ ਕਿਹਾ ਵੀ ਹਾਂ ਵੀ ਕੋਈ ਗੱਲ ਨਹੀਂ ਭਾਈ, ਤੁਸੀਂ ਚੱਕ ਦਿਓ, ਦੋ ਚਾਰ ਘਰਾਂ ਨੂੰ ਕਿਹਾ ਵੀ ਹੈ।
ਜਿਵੇਂ ਕਿ ਨਰੇਗਾ ਦੇ ਇਲਜ਼ਾਮ ਲੱਗ ਰਹੇ ਨੇ, ਦੱਸ ਰਹੇ ਨੇ ਵੀ ਫੋਟੋ ਕਿਸੇ ਹੋਰ ਦੀ ਹੋਈ, ਉਹਦੇ ਬਾਰੇ ਕੀ ਕਹੋਗੇ?
ਇਹ ਸਰ ਜੀ ਪਤਾ ਹੀ ਗੱਲ ਹੈ, ਇਹੀ ਇਲਜ਼ਾਮ ਲਾਉਣ ਵਾਲੇ ਵੀ ਇਹੀ ਨੇ, ਠੀਕ ਹੈ ਜੀ। ਤੇ ਮੈਨੂੰ ਪਤਾ ਇਹੀ ਨੇ ਇਲਜ਼ਾਮ ਇਹਨਾਂ ਦੇ। ਹੁਣ ਮੈਂ ਭੋਗ ਤੇ ਗਿਆ ਸੀ ਜੀ ਆਪਣੇ ਲਹਿਰੇ ਗੋਇਲ ਦੇ ਆਪਣੇ ਭਰਜਾਈ ਦੀ ਡੈਥ ਹੋਈ ਤੇ ਮੇਰੀ ਕਹਾ ਦੀ, ਅਸੀਂ ਭੋਗ ਤੇ ਗਏ, ਮੈਂ ਤੇ ਮਹਿੰਦਰ ਮੈਂਬਰ ਗਏ, ਤੇ ਆਉਂਦੇ ਨੂੰ ਸਾਡੇ ਉੱਥੇ ਉਹ ਕਰਕੇ ਇਹਨਾਂ ਨੇ ਵੀਡੀਓ ਕਰਕੇ ਉੱਥੋਂ ਉੱਥੇ ਭੇਜਤੀ ਦਫ਼ਤਰ ਦੇ ਵਿੱਚ, ਠੀਕ ਹੈ, ਉੱਥੇ ਭੇਜਤੀ ਇਹਨੇ। ਤੇ ਉੱਥੋਂ ਮੈਨੂੰ ਉੱਥੇ ਦਫ਼ਤਰ 'ਚ ਫੋਨ ਆਇਆ, ਕਹਿੰਦੇ ਇਹ ਕਰਕੇ ਕੀ ਗੱਲ ਹੈ? ਮੈਂ ਕਿਹਾ ਹਾਂਜੀ, ਮੈਂ ਕਿਹਾ ਆ ਜਾਣਾ, ਕੋਈ ਗੱਲ ਨਹੀਂ। ਉੱਥੇ ਇਹਨਾਂ ਨੇ ਮੇਰੇ ਤੇ ਉਹ ਕਰਿਆ, ਮੇਰੇ ਮੈਂਬਰ ਨਹੀਂ ਲਾਏ ਤੇ ਹੋਰ ਪਿੰਡ ਦੇ ਕਿਸੇ ਬੰਦੇ ਨੇ ਇਲਜ਼ਾਮ ਲਾਇਆ ਸੀ, ਇਹਨਾਂ ਨੇ ਲਾਇਆ ਸੀ।
ਇਹਨਾਂ ਦੇ ਬਿਆਨਾਂ 'ਚ ਕਿੰਨੀ ਕੁ ਸੱਚਾਈ ਹੈ?
ਮੈਂ ਕਿਸੇ ਨੂੰ ਕਹਿੰਦਾ ਸੱਚਾਈ ਹੈਗੀ ਹੈ, ਸੱਚਾਈ ਵੀ ਹੈਗੀ ਹੈ, ਪਰ ਐਂ ਆ ਵੀ ਆ ਜਿਹੜੇ ਹੁਣ ਮੈਨੂੰ ਵਿੱਚ ਫੜ ਲੈਂਦੇ ਨੇ, ਚੱਕ ਕੇ ਮੇਰੀ ਵਿੱਚ ਵੀਡੀਓ ਪਾ ਦਿੰਦੇ ਨੇ, ਆ ਵੀ ਮੇਰਾ ਕੋਈ ਤਾਂ ਕੋਈ ਵਿੱਚ ਮੈਟਰ ਨਹੀਂ ਹੈਗਾ ਨਾ, ਵੀ ਮੈਨੂੰ ਕਾਹਤੋਂ ਟਾਰਗੇਟ ਕਰਿਆ ਜਾਂਦਾ ਪਿਆ ਬਾਰ-ਬਾਰ? ਆਪਦਾ ਕੁਛ ਮਰਜ਼ੀ ਲੜੀ ਜਾਓ, ਜਿਵੇਂ ਮਰਜ਼ੀ ਭੜੀ ਜਾਓ ਗਰੁੱਪ ਦੇ ਵਿੱਚ, ਵੀ ਚੱਕ ਕੇ ਜਦੋਂ ਸਰਪੰਚ ਵਾਲੀ ਉਹਦੀ ਕੋਈ ਵਧੀਆ ਗੱਲ ਆਈ ਮੈਂਬਰ ਸਾਹਿਬ ਦੀ, ਮੇਰੇ ਖਿਲਾਫ ਕੋਈ ਵੀਡੀਓ ਪਾਉਣੀ।
ਬਾਈ ਸਤਿ ਸ਼੍ਰੀ ਅਕਾਲ।
ਮਸਲਾ ਕੀ ਸੀਗਾ ਅੱਜ ਤੁਸੀਂ ਇਕੱਠ ਕੀਤਾ ਹੈ ਚੌਂਕ ਦੇ ਵਿੱਚ, ਕੀ ਮਸਲੇ ਨੂੰ ਲੈ ਕੇ ਅੱਜ ਇਕੱਠੇ ਹੋਏ ਹੋਗੇ?
ਜਿਹੜਾ ਇਹ ਅੱਜ ਦਾ ਸਾਡਾ ਮਸਲਾ ਸੀਗਾ ਜੀ, ਇਹ ਮੈਂ ਗੁਰਪ੍ਰੀਤ ਬਾਂਸਲ, ਪੰਚਾਇਤ ਮੈਂਬਰ, ਗੋਬਿੰਦਗੜ੍ਹ ਪੰਚਾਇਤ ਦੇ ਵਿੱਚ ਮੌਜੂਦ ਹਾਂ ਜੀ। ਜਿਹੜਾ ਸਾਡਾ ਮਸਲਾ ਸੀ ਨਾ, ਸਾਡੇ ਅਕਾਊਂਟ ਦੇ ਵਿੱਚ ਪੰਚਾਇਤ ਦੇ 60 ਲੱਖ ਰੁਪਏ ਦੇ ਕਰੀਬ ਪਿੰਡ ਦੇ ਵਿੱਚ ਪਿਆ ਜੀ। ਇਹਨੇ ਰੋਹੀ ਨੇ ਸਵਾਲ ਰੱਖੇ ਨੇ ਵੀ ਪੰਚਾਇਤ ਮੈਂਬਰ ਆ ਕੇ ਆਪ ਕਹੀਆਂ ਚੱਕਣ, ਪਿੰਡ ਦੇ ਲੋਕ ਆਪ ਆ ਕੇ ਕਹੀਆਂ ਚੱਕਣ, ਪਿੰਡ ਦਾ ਸਾਡੇ ਨਾਲ ਲੱਗ ਲਗਾ ਕੇ ਕੰਮ ਕਰਾਉਣ। ਮੈਂ ਇਹਨਾਂ ਨੂੰ ਇੱਕ ਸਵਾਲ ਕੀਤਾ ਸੀ ਵੀ ਜਦੋਂ ਆਪਣੇ ਅਕਾਊਂਟ ਦੇ ਵਿੱਚ ਪੈਸੇ ਪਏ ਨੇ, ਇਹ ਕਹਿ ਰਹੇ ਨਰੇਗਾ ਬੰਦ ਹੋ ਗਈ ਜੀ। ਬਿਲਕੁਲ ਪੰਚਾਇਤ ਨਰੇਗਾ ਬੰਦ ਹੋ ਗਈ, ਪਰ ਇਹਨਾਂ ਦੀ ਕੋਡ ਜਿਹੜੇ ਖਾਲੀ ਨੇ।
ਤੁਹਾਨੂੰ ਪਤਾ ਨਹੀਂ ਵੀ ਨਰੇਗਾ ਬੰਦ ਹੋ ਰਹੀ ਹੈ?
ਮੈਂ ਕਹਿਣਾ ਜੀ, ਜੇ ਨਰੇਗਾ ਬੰਦ ਹੋ ਗਈ ਜੀ, ਤਾਂ ਪਿੰਡ ਦੇ ਵਿੱਚ ਉਹੀ ਨਰੇਗਾ ਮਜ਼ਦੂਰ ਹੈਗੇ ਨੇ, ਸਾਡੇ ਕੋਲ ਪੈਸਾ ਹੈਗਾ ਜੀ ਅਕਾਊਂਟ ਦੇ ਵਿੱਚ, ਅਸੀਂ ਉਹਨਾਂ ਤੋਂ ਪੈਸਾ ਕੰਮ ਕਰਵਾ ਕੇ ਅਸੀਂ ਪਿੰਡ ਦੀ ਸਫਾਈ ਕਰਵਾ ਸਕਦੇ ਹਾਂ। ਜਿਹੜੀ ਇਹ ਸਫਾਈ ਦੀ ਗੱਲ ਕਰ ਰਿਹਾ ਜੀ ਪਿੰਡ ਦੀ, ਇਹਨੇ ਪਿੰਡ ਦੇ ਆਲੇ ਦੁਆਲੇ ਸਫਾਈ ਕਰਵਾਈ ਜੀ, ਠੀਕ ਆ, ਉੱਥੇ ਜਾ ਕੇ ਦੇਖ ਲਓ, ਦੁਬਾਰੇ ਰੂੜੀਆਂ ਦੀਆਂ ਰੂੜੀਆਂ ਉਵੇਂ ਹੀ ਪਈਆਂ ਨੇ। ਇਹਨਾਂ ਨੇ ਜਿਹੜੇ ਸਾਡੇ ਪਿੰਡ ਦਾ 50,000 ਰੁਪਏ ਦੇ ਕਰੀਬ ਖਰਾਬ ਕੀਤਾ ਬਿਨਾਂ ਮਤਲਬ ਤੋਂ। ਜੇ ਇਹਨਾਂ ਨੇ ਰੂੜੀਆਂ ਉੱਥੇ ਦੁਬਾਰੇ ਲਵਾਉਣੀਆਂ ਤੀਆਂ, ਫਿਰ ਉਹਨਾਂ ਨੂੰ ਚੁਕਾਉਣ ਦੀ ਕੀ ਲੋੜ ਤੀ ਜੀ? ਫਿਰ ਜਿੱਥੇ ਮੈਂ ਸਫਾਈ ਕਰਵਾਉਣ ਦੀ ਕੋਈ ਮੁੱਦੇ ਦੀ ਕੋਈ ਗੱਲ ਕਰਦਾ ਪਿੰਡ ਦੀ ਜੀ, ਤਾਂ ਇਹ ਜਾ ਕੇ ਉਲਟ ਕਹਿ ਦਿੰਦਾ ਜੀ ਵੀ ਇਹ ਨਹੀਂ ਇਕੱਲਾ ਕੰਮ ਕਰਨ ਦਿੰਦਾ, ਇਹ ਤੁਹਾਡੇ ਉਲਟ ਚੱਲਦਾ। ਮੇਰੀ ਕਿਸੇ ਨਾਲ ਕੋਈ ਲੜਾਈ ਨਹੀਂ, ਪਿੰਡ ਦੇ ਵਿਕਾਸ ਕਰਾਉਣ ਵਾਸਤੇ ਆਏ ਹੈਗੇ, ਉਸ ਮੁੱਦੇ ਤੇ ਮੈਂ ਲੜ ਰਿਹਾ। ਜੇ ਮੈਂ ਜਾ ਕੇ ਲੜਦਾ ਉੱਥੇ ਚੁਕਾਉਣੀਆਂ ਕੋਈ ਚੀਜ਼ਾਂ, ਤਾਂ ਇਹ ਜਾ ਕੇ ਰੋਕਦੇ ਨਹੀਂ ਜੀ, ਠੀਕ ਆ। ਉਸ ਤੋਂ
ਪੰਚਾਇਤ ਦੇ ਐਕਟ ਦੇ ਕੁਝ ਜਿਹੜੇ ਪ੍ਰੋਟੋਕੋਲ ਹੁੰਦੇ ਆ ਵੀ ਪੰਚਾਇਤ ਕਿੱਥੇ ਪੈਸਾ ਲਾ ਸਕਦੀ ਆ, ਤੁਹਾਨੂੰ ਸਾਰੇ ਪ੍ਰੋਟੋਕੋਲਾਂ ਦੀ ਜਾਣਕਾਰੀ?
ਹਾਂ, ਹੈਗੀ ਹੈ ਜੀ, ਜਾਣਕਾਰੀ ਲੈ ਕੇ ਮੈਂ ਗੱਲ ਕਰ ਰਿਹਾ ਜੀ, ਬਿਨਾਂ ਜਾਣਕਾਰੀ ਤੋਂ ਮੈਂ ਗੱਲ ਨਹੀਂ ਕਰੂੰਗਾ ਜੀ।
ਠੀਕ ਹੈ, ਜਿੱਥੇ ਤੁਸੀਂ ਕਹਿ ਰਹੇ ਹੋਗੇ ਉਹ ਇਸ ਦੇ ਅਧੀਨ ਆਉਂਦਾ ਹੈਗਾ ਜਿੱਥੇ ਤੁਸੀਂ ਕਹਿ ਰਹੇ ਹੋ?
ਜਿਹੜਾ ਸਾਡਾ ਸਫਾਈ ਦਾ ਕੰਮ ਹੈ ਜੀ, ਉਹ ਅਸੀਂ ਪੰਚਾਇਤੀ ਫੰਡ ਦੇ ਵਿੱਚੋਂ ਪੈਸਾ ਲਾ ਕੇ ਪਿੰਡ ਦੀ ਕਿਤੇ ਵੀ ਅਸੀਂ ਸਫਾਈ ਕਰਵਾ ਸਕਦੇ ਹਾਂ ਜੀ। ਜਿਹੜਾ ਸਾਡਾ 15ਵੇਂ ਵਿੱਤ ਕਮਿਸ਼ਨ ਦਾ ਪੈਸਾ, ਉਹ ਜਿਵੇਂ ਜਿਵੇਂ ਉਹ ਬਣਿਆ ਹੋਇਆ ਸਿਸਟਮ ਹਿਸਾਬ ਨਾਲ ਉਵੇਂ ਉਵੇਂ ਪੈਸਾ ਪਿਆ ਜੀ, ਉਸ ਹਿਸਾਬ ਨਾਲ ਅਸੀਂ ਜਿਵੇਂ ਗੰਦੇ ਪਾਣੀ ਦਾ ਅੱਡ ਜੀ, ਪੀਣ ਯੋਗ ਪਾਣੀ ਦਾ ਪੈਸਾ ਅੱਡ, ਉਹਨੂੰ ਉਸ ਹਿਸਾਬ ਨਾਲ ਵਰਤ ਸਕਦੇ ਹਾਂ ਜੀ।
ਕਿੰਨਾ ਕੁ ਕੰਮ ਹੈ ਜਿਹੜਾ ਤੁਸੀਂ ਕਹਿ ਰਹੇ ਹੋਗੇ ਵੀ ਨਹੀਂ ਹੋਇਆ?
ਸਾਡੇ ਪਿੰਡ ਦੇ ਵਿੱਚ ਸਫਾਈ ਦਾ ਕੰਮ ਤਾਂ ਬਿਲਕੁਲ ਵੀ ਨਹੀਂ ਹੋਇਆ ਜੀ। ਆਹ ਸਾਰਾ ਪਿੰਡ ਗਵਾਹ ਖੜ੍ਹਿਆ ਜੀ, ਜੇ ਕਿਤੇ ਸਫਾਈ ਹੋਈ ਹੈ ਪਿੰਡ ਦੇ ਵਿੱਚ ਤਾਂ ਦਿਖਾ ਦੇਣਾ ਜੀ। ਉਸ ਤੋਂ ਬਾਅਦ ਜਿਹੜੇ ਪਿੰਡ ਦੇ ਹੋਰ ਵੀ ਕੰਮ ਨੇ, ਨਰੇਗਾ ਵਾਲਿਆਂ ਨੂੰ ਝੂਠ ਬੋਲ ਦਿੰਦੇ ਨੇ, ਹਾਂ ਤੁਹਾਡੇ ਪੇਮੈਂਟ ਆ ਜੀ। ਉੱਥੇ ਸੈਕਟਰੀਆਂ ਨਾਲ ਇਹਨਾਂ ਦੀਆਂ ਕੁਝ ਹੋਰ ਗੱਲਾਂ ਨੇਗੀਆਂ, ਇੱਥੇ ਆ ਕੇ ਪਿੰਡ ਦੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਤੁਹਾਡੀ ਪੇਮੈਂਟ ਕਿਉਂ ਨਹੀਂ ਬਣੀ। ਪੇਮੈਂਟ ਦਾ ਕਾਰਨ ਆ ਜਿਹੜਾ ਉਹ ਇਹਨਾਂ ਦਾ ਸੈਕਟਰੀ ਨਾਲ ਸਹੀ ਸਿਸਟਮ ਨਹੀਂ ਹੈਗਾ, ਟਾਈਮ ਤੇ ਹਾਜ਼ਰੀਆਂ ਨਹੀਂ ਇਹਨਾਂ ਤੋਂ ਸਹੀ ਲੱਗਦੀਆਂ ਜੀ, ਗਲਤ ਹਾਜ਼ਰੀਆਂ ਲਾਈ ਜਾਂਦੇ ਨੇ, ਬੰਦੇ ਦੀ ਜਗ੍ਹਾ ਤੇ ਬੁੜੀ ਨੂੰ ਖੜਾ ਕੇ ਹਾਜ਼ਰੀ ਲਵਾਈ ਜਾਂਦੇ ਨੇ ਜੀ। ਹੋਰ ਦੱਸੋ ਇਹ ਕੀ ਗਲਤ ਕੰਮ ਕਰਨਗੇ ਪਿੰਡ ਜੀ? ਉਹਦੇ ਵਿੱਚ ਜ਼ਿੰਮੇਵਾਰ ਤਾਂ ਅਸੀਂ ਸਾਰੀ ਪੰਚਾਇਤ ਆ ਨਾ ਜੀ।
ਜਿਹੜਾ ਨਰੇਗਾ ਦੀ ਹਾਜ਼ਰੀ ਦਾ ਜਿਹੜਾ ਸਿਸਟਮ ਚੱਲ ਰਿਹਾ, ਉਹ ਆਨਲਾਈਨ ਚੱਲ ਰਿਹਾ ਹੈਗਾ, ਫੋਟੋ ਹੁੰਦੀ ਹੈ, ਉਹਦੇ ਬਾਰੇ ਤੁਹਾਨੂੰ?
ਮੇਰੇ ਕੋਲ ਸਬੂਤ ਨੇ ਜੀ, ਮੈਂ ਤੁਹਾਡੇ ਕੋਲ ਜ਼ਾਹਰ ਕਰ ਦੂੰਗਾ ਆਪਾਂ ਬਾਅਦ 'ਚ। ਇਹਨਾਂ ਨੇ ਨਾ ਜੀ ਬੰਦੇ ਦੀ ਜਗ੍ਹਾ ਤੇ ਬੁੜੀ ਖੜਾ ਕੇ ਹਾਜ਼ਰੀ ਲਵਾ ਰੱਖੀ ਹੈ ਜੀ। ਨਰੇਗਾ ਦੇ ਵਿੱਚ ਆਨਲਾਈਨ ਬੰਦੇ ਦੀ ਜਗ੍ਹਾ ਤੇ ਬੁੜੀ ਦੀ ਹਾਜ਼ਰੀ ਨਹੀਂ ਲੱਗ ਸਕਦੀ ਜੀ। ਮੇਰੇ ਕੋਲ ਪ੍ਰੂਫ ਨੇ ਜੀ, ਸਾਰੀ ਕੱਲੀ ਕੱਲੀ ਗੱਲ ਦਾ ਮੈਂ ਗਵਾਹ ਗਾ, ਸਾਰੇ ਪ੍ਰੂਫ ਦੇ ਦੂੰ। ਬਾਕੀ ਜਿਹੜੀ ਗੱਲ ਇਹ ਪਿੰਡ ਦੇ ਵਿਕਾਸ ਦੀ ਕਰਦੇ ਨੇ, ਜਿਹੜੇ ਜਿੰਮ ਹਾਲ ਦੀ ਗੱਲ ਕਰੇ, ਕੋਈ ਸਾਡੀ ਉੱਥੇ ਜਿੰਮ ਨਹੀਂ ਆਈ। ਸਾਡੇ ਕੋਲ ਪੈਸਾ ਵੀ ਪਿਆ ਜਿੰਮ ਦੇ ਵਾਸਤੇ, ਪਰ ਕੋਈ ਜਿੰਮ ਲਿਆਉਣ ਦਾ ਇਰਾਦਾ ਨਹੀਂ ਹੈਗਾ ਜੀ। ਉਹ ਹਾਲ ਬਣਾ ਕੇ ਅਹੀਂ ਕੰਮ ਪੂਰਾ ਵੀ ਨਹੀਂ ਚੜਿਆ ਜੀ, ਉਹ ਵਿਚਾਲੇ ਛੱਡ ਰੱਖਿਆ ਜੀ। ਜਿਹੜੀ ਨਰੇਗਾ ਦੇ ਵਿੱਚ ਆਂਗਣਵਾੜੀ ਸੈਂਟਰ ਬਣਾਇਆ ਜੀ, ਉਸ ਦੀ ਜਿਹੜੀ ਪੇਮੈਂਟ ਆ ਗਈ ਮਿਸਤਰੀਆਂ ਦੀ, ਉਹ ਹਜੇ ਵਿੱਚ ਵਿਚਾਲੇ ਲਮਕਦੀ ਪਈ ਹੈ ਜੀ।
ਤੁਹਾਡੇ ਨਾਲ ਕਿੰਨੇ ਮੈਂਬਰ ਨੇ ਜਿਹੜੇ ਤੁਹਾਡੇ ਨਾਲ ਸਾਥ ਦੇ ਰਹੇ?
ਮੈਂ ਤਾਂ ਇਕੱਲਾ ਹੀ ਹਾਂ ਜੀ।
ਅੱਛਾ।
ਮੈਂ ਤਾਂ ਇਕੱਲੇ ਹੀ ਕਹਿਣਾ ਜੀ, ਬਾਕੀ ਪੰਚਾਇਤ ਮੈਂਬਰ ਬੋਲਦੇ ਨਹੀਂ ਕਿਸੇ ਨਾਲ।
ਹਾਂ, ਕੀ ਕਾਰਨ ਹੈਗਾ ਵੀ ਤੁਸੀਂ ਪੰਚਾਇਤ ਦੇ ਕਿੰਨੇ ਮੈਂਬਰ ਨੇ ਕੁੱਲ ਇੱਥੇ?
ਬਾਕੀ ਤੁਹਾਡੇ ਨਾਲ ਕਿਉਂ ਨਹੀਂ ਬੋਲ ਰਹੇ ਕੋਈ?
ਪਤਾ ਨਹੀਂ ਕਿਉਂ ਨਹੀਂ ਬੋਲ ਰਹੀ ਜੀ।
ਕਿੰਨੇ ਮੈਂਬਰ ਨੇ ਕੁੱਲ?
9 ਮੈਂਬਰ ਨੇ ਜੀ।
9 ਚੋਂ 8 ਇੱਕ ਪਾਸੇ ਕਿਉਂ ਨੇ, ਤੁਸੀਂ ਇੱਕ ਪਾਸੇ ਕਿਉਂ ਹੋ?
ਮੇਰੇ ਸਿਸਟਮ ਵਧੀਆ ਨਹੀਂ ਲੱਗਦਾ ਜੀ ਉਹਨਾਂ ਨੂੰ। ਮੈਂ ਗਲਤ ਹਾਂ ਜੀ ਤਾਂ ਸਾਰਾ ਪਿੰਡ ਖੜਾ ਜੀ ਗਵਾਹੀ ਭਰਦੇ ਜੀ, ਮੈਂ ਗਲਤ ਹਾਂ ਜੀ। ਪਾਈਪ ਲਾਈਨ ਵਾਸਤੇ ਬੋਲਿਆ ਜੀ, ਸਾਡੇ ਪਾਈਪ ਲਾਈਨ ਦੇ ਸੂਏ ਦੇ ਉੱਤੇ ਸੋਹੀ ਸਾਹਿਬ ਵਿੱਚ ਗਵਾਹ ਨੇ ਜੀ, ਮੰਤਰੀ ਸਾਹਿਬ ਦੇ ਪੀਏ, ਉਹਨਾਂ ਨੂੰ ਬਿਠਾ ਕੇ ਉੱਥੇ ਸਹਿਮਤੀ ਕਰੀ ਵੀ 12 ਕਿੱਲਿਆਂ ਦਾ ਸੂਆ ਬਣਨਾ ਜੀ, ਜਿਹੜੇ ਸੂਏ ਤੇ ਤੁਸੀਂ ਪਹਿਲਾਂ ਵੀ ਆ ਕੇ ਇੱਕ ਵਾਰ ਕਵਰੇਜ ਕਰਕੇ ਗਏ ਸੀ ਜੀ, ਉਸੇ 12 ਕਿੱਲਿਆਂ ਦੀ ਸਹਿਮਤੀ ਹੋਈ ਸੀ ਜੀ। ਉਹਨਾਂ ਨੇ 525 ਫੁੱਟ ਤੇ ਉਹ ਵਿਚਾਲੇ ਛੱਡਤਾ ਜੀ। ਮੈਂ ਪੰਚਾਇਤ ਨੂੰ ਸਵਾਲ ਕੀਤਾ ਵੀ ਇਹਨਾਂ ਨੂੰ ਕਿਹਨੇ ਰੋਕਿਆ ਜੀ 525 ਫੁੱਟ ਤੇ ਰੋਕਣ ਵਾਸਤੇ ਇਹ? ਤਾਂ ਇਹ ਕਹਿੰਦੇ ਵੀ ਅਸੀਂ ਤਾਂ ਰੋਕਿਆ ਨਹੀਂ ਜੀ। ਇਹ ਪਿੰਡ ਦੇ ਸਰਪੰਚ ਨੇ ਜੀ, ਮੇਨ ਮੁਖੀ ਨੇ ਜੀ। ਜੇ ਪਿੰਡ ਦੇ ਸਰਪੰਚ ਨੂੰ ਨਹੀਂ ਪਤਾ ਹੋਊਗਾ ਜੀ ਆਪਣੇ ਕੰਮ ਕਿਹਨੇ ਰੋਕਿਆ ਜੀ, ਤਾਂ ਫਿਰ ਉੱਥੇ ਆਪਾਂ ਨੂੰ ਪਤਾ ਤਾਂ ਕਰਨਾ ਚਾਹੀਦਾ ਜੀ ਜਾ ਕੇ ਵੀ ਭਾਈ ਤੁਹਾਨੂੰ ਸਾਡੇ ਤੋਂ ਬਿਨਾਂ, ਪੰਚਾਇਤ ਤੋਂ ਬਿਨਾਂ ਕਿਹਨੇ ਕਿਹਾ ਵੀ ਤੁਹਾਨੂੰ 500 ਫੁੱਟ ਬਣਾ ਕੇ ਚਲੇ ਜਾਓ ਜੀ। ਜੇ 500 ਫੁੱਟ ਬਣਾਉਣਾ ਦੀ ਜੀ, ਫਿਰ ਇੰਨੇ ਧਰਨੇ ਲਾਉਣ ਦੀ, ਉੱਥੇ ਪਟਿਆਲੇ ਤੱਕ ਖਰਚਾ ਪਾਉਣ ਦੀ ਕੀ ਲੋੜ ਸੀ, ਜਿਹੜਾ ਪੰਚਾਇਤੀ ਫੰਡ ਸਾਡੇ ਖਰਚੇ ਪੈਂਦੇ ਨੇ ਜੀ? ਕਿਉਂ ਪੈਸਾ ਖਰਾਬ ਕਰਿਆ ਜਾ ਰਿਹਾ ਜੀ ਪਿੰਡ ਦਾ?
ਮੇਰੀ ਗੱਲ ਸੁਣੋ ਜੀ।
ਇਹ ਤੋਂ ਪੁੱਛ ਲਈ ਪਹਿਲਾਂ, ਹੋਰ ਬਾਈ ਕੁਛ?
ਬਸ ਪੁੱਛੋ ਜੀ।
ਟੁੱਟਿਆ ਹੋਇਆ ਰਸਤਾ, ਟੁੱਟਿਆ ਹੋਇਆ ਰਸਤਾ ਦੀ
ਡੱਕਾ ਨਹੀਂ ਤੋੜਦੇ ਜੀ ਇਹ। ਇਹਨਾਂ ਨੂੰ ਹੋ ਰਿਹਾ ਵੀ ਕਿੱਥੋਂ ਹੜਪ ਹੋ ਜੇ। ਸਾਡੇ ਪਿੰਡ ਦੀਆਂ ਗਲੀਆਂ ਦੇਖ ਲਓ ਜੀ, ਉੱਥੇ ਜਾ ਕੇ ਇੰਨੀ ਮਿੱਟੀ ਆ ਸੜਕ ਤੇ, ਕੋਈ ਸਫਾਈ ਨਹੀਂ, ਕੋਈ ਕੁਛ ਨਹੀਂ, ਆਸ ਵਿੱਚ ਹੀ ਲੜੀ ਜਾਣਗੇ। ਪਿੰਡ ਦਾ ਕੰਮ ਕੋਈ ਨਹੀਂ ਹੋ ਰਿਹਾ।
ਮੈਂ ਆਪ ਜਾ ਕੇ ਕਹੀ ਚੱਕ ਕੇ ਕੰਮ ਕਰਕੇ ਆਇਆ, ਆਪ ਜਾ ਕੇ।
ਨਜਾਇਜ਼ ਕੰਮ ਨੇ, ਨਜਾਇਜ਼ ਸੜਕਾਂ ਦੇਖੋ ਜੀ, ਬਿਲਕੁਲ ਨਜਾਇਜ਼ ਕੰਮ ਹੋ ਰਹੇ
ਸੜਕਾਂ ਤੇ ਜਾ ਕੇ ਆ ਕੇ ਆਲੇ ਦੁਆਲੇ ਸੜਕਾਂ ਤੇ ਦੇਖ ਲਓ, ਇੰਨਾ ਗੰਦ ਪਿਆ ਹੈਗਾ, ਕੋਈ ਸਫਾਈ ਨਹੀਂ ਹੋਈ, ਕੁਝ ਨਹੀਂ ਹੋਇਆ।
ਦੇਖੋ, ਮੇਰੀ ਗੱਲ ਸੁਣ ਲਓ, ਇੱਕ ਰਸਤਾ ਟੁੱਟ ਗਿਆ, ਇੱਕ ਰਸਤਾ ਚਲੋ ਨੀਵਾਂ ਹੋ ਗਿਆ, ਸੜਕ ਟੁੱਟੀ ਹੋਈ ਸੀ, ਉੱਥੇ ਪੰਚਾਇਤ ਨੂੰ ਇਤਲਾਹ ਲੱਗੀ ਵੀ ਉਹ ਰਸਤਾ ਟੁੱਟ ਰਿਹਾ ਹੈਗਾ, ਉੱਥੇ ਬੰਦੇ ਲਾਤੇ ਸੀ ਦਿਹਾੜੀਏ, ਚਲੋ ਅੱਧਾ ਕੰਮ ਰਹਿ ਗਿਆ, ਉੱਥੇ ਕੋਈ ਟਰੈਕਟਰ ਵਾਲਾ ਬੰਦਾ ਉੱਤੇ ਡਿੱਗ ਗਿਆ। ਭਾਈ ਬਾਬੂ ਜੀ ਨੇ ਪਾਤਾ ਮੋਬਾਈਲ ਦੇ ਵਿੱਚ ਵੀ ਬੰਦਾ ਨਾਂਗਲੇ ਦਾ ਮਰ ਗਿਆ, ਪੰਚਾਇਤ ਤੇ ਪਰਚਾ ਦਰਜ ਹੋਊਗਾ। ਕਾਹਦਾ ਹੋਊਗਾ ਜੀ ਪੰਚਾਇਤ ਤੇ ਪਰਚਾ ਦਰਜ, ਦੱਸੋ?
ਇਹ ਗਲਤ, ਇੱਕ ਮਿੰਟ ਜੀ, ਇਹਦੀ ਇਹ ਗਲਤ ਗੱਲ ਹੈਗੀ ਜਿਹੜੀ ਇਹ ਕਹਿ ਰਿਹਾ ਨਾ ਮਰ ਗਿਆ ਦਾ ਕਹਿਤਾ, ਮੈਂ ਨਹੀਂ ਕਹੀ ਇਹ ਗੱਲ, ਮੇਰੇ ਕੋਲ ਰਿਕਾਰਡਿੰਗ ਪਈ ਆ।
ਦੱਸੋ। ਉਹ ਬੈਠਾ ਸਰਪੰਚ
ਮੈਂ ਪੰਚਾਇਤ ਦੇ ਵਿੱਚ ਕਿਹਾ ਜੀ, ਮੈਂ ਕਿਹਾ ਵੀ ਐਂ ਕਰਕੇ ਆਪਣੇ ਨਾਗਲੇ ਤੋਂ ਇੱਕ ਮੁੰਡਾ ਆ ਰਿਹਾ ਟਰੈਕਟਰ ਦੇ ਉੱਪਰ ਬੁੜਕ ਕੇ ਡਿੱਗ ਪਿਆ ਜੀ ਉਹ।
ਤੁਸੀਂ ਆਪਣੇ ਆਪ ਨੂੰ ਪੰਚਾਇਤ ਸਮਾਰ ਆਉਂਦੇ ਜਾ ਕੇ।
ਤੁਸੀਂ ਪੰਚਾਇਤ ਵਾਲੇ ਉਹ ਬਕਵਾਸ ਬੰਦ ਕਰ ਓਏ, ਅਸੀਂ ਗੱਲ ਕਰ ਲੈਂਦੇ ਹੁਣ।
ਅਸੀਂ ਵੀ
ਤਾਂ ਫੇਰ ਤੋਂ ਕੀ ਖੜ ਜਾ, ਮੈਂ ਤੈਨੂੰ ਪਹਿਲਾਂ ਕਹਿਣਾ ਹੁਣ ਮੈਂ ਥਾਪੜੇ ਲਾਉਂਗਾ ਔਰ ਤੂੰ ਗੱਲ ਮੈਨੂੰ ਗੱਲ ਕਰਨਾ ਜਿਹੜੀ ਕਰਨੀ ਹੈਗੀ, ਠੀਕ ਆ? ਮੈਨੂੰ ਗੱਲ ਕਰਨਾ ਜਿਹੜੀ ਕਰਨੀ ਹੈ ਯਾਰ, ਗੱਲ ਕਰਨਾ ਜਿਹੜੀ ਕਰਨੀ ਹੈ ਯਾਰ।
ਮੂੰਹ ਨਾਲ ਗੱਲ
ਮੈਂ ਮੂੰਹ ਨਾਲ ਗੱਲ ਕਰ ਰਿਹਾ ਸਮਝਿਆ? ਇਹਨੂੰ ਕਹਿ ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ, ਮੈਨੂੰ ਬੋਲਣ ਦੇ ਯਾਰ। ਇਹਨੂੰ ਕੀ ਹੱਕ ਬੋਲਣ ਦਾ? ਮੈਂ ਬੋਲ ਰਿਹਾ, ਮੈਨੂੰ ਗੱਲ ਕਰਨ ਦੇ। ਮੈਂ ਬੋਲ ਰਿਹਾ, ਫਿਰ ਮੈਂ ਜਵਾਬ ਦੇ ਰਿਹਾ ਗੱਲ ਦਾ, ਠੀਕ ਆ? ਬੋਲੀ ਜਾਣਾ ਫਾਲਤੂ, ਮੈਂ ਜਵਾਬ ਦੇ ਰਿਹਾ ਗੱਲ ਦਾ। ਪੱਤਰਕਾਰ ਬੁਲਾਇਆ ਇਹਨੇ, ਬੁਲਾਇਆ ਇਹਨੇ, ਮੈਂ ਨਹੀਂ ਬੁਲਾਇਆ ਹੈਗਾ, ਇਹਨੇ ਬੁਲਾਇਆ, ਮੈਂ ਜਵਾਬ ਦਊਂਗਾ ਉਹਦੇ ਗੱਲ ਗੱਲ ਦਾ।
ਕਿਵੇਂ ਮਾਰ ਦੇਗਾ ਥਾਪੜੀ ਤੂੰ?
ਯਾਰ ਮੈਂ ਕੋਈ ਥਾਪੜਾ ਮਾਰਦਾ ਯਾਰ, ਮੈਂ ਕੋਈ ਥਾਪੜਾ ਨਹੀਂ ਮਾਰਦਾ, ਮੈਂ ਉਹਦਾ ਗੱਲ ਕਰ ਰਿਹਾ, ਮੈਨੂੰ ਗੱਲ ਕਰਨ ਦੇ।
ਹੱਥ ਲਾ ਤੂੰ ਗੱਲ ਕਰ ਰਹੇ
ਯਾਰ।
ਕਿ ਨਹੀਂ ਹੈਗਾ ਜੀ?
ਇਹ ਗੱਲ ਰਿਕਾਰਡਿੰਗ
ਮੈਨੂੰ ਗੱਲ ਕਰਨ ਦਾ ਅਧਿਕਾਰ ਹੈਗਾ ਕਿ ਨਹੀਂ?
ਇਹਨੇ ਰਿਕਾਰਡਿੰਗ ਪਾਈ ਤੀ ਇਹ ਵੀ ਉੱਥੇ ਸੜਕ ਦੇ ਉੱਤੇ ਖੱਡਾ ਬਣਿਆ ਹੋਇਆ।
ਖੜੇ ਹੀ ਅਸੀਂ ਬੋਲ ਨਹੀਂ ਰਹੇ ਜਮੀ ਥਾਪੜੇ ਦੀ ਕਿਵੇਂ ਗੱਲ ਕਰ ਰਿਹਾ ਇਹ? ਪੰਚਾਇਤ ਮੈਂਬਰ ਹੋ ਕੇ ਪੰਚਾਇਤ ਦੇ ਮੂੰਹ ਤੇ ਥੱਪੜ ਮਾਰ ਰਿਹਾ, ਕਿਹੜੀ ਕਿਹੜੀ ਮੈਂਬਰ ਦੀ ਗੱਲ ਕਰ ਰਿਹਾ ਤੂੰ?
ਯਾਰ ਮੈਂ ਗੱਲ ਕਰ ਰਿਹਾ, ਬੋਲੋ ਯਾਰ,
ਤੇ ਜਾ ਕੇ ਉਹ ਬੰਦੇ ਦਾ ਪਤਾ ਲਓ ਵੀ ਕਿਵੇਂ ਆ, ਕਿਵੇਂ ਨਾ। ਇਹ ਗੱਲ ਕਰੀਏ ਨੇ, ਕੋਈ ਉੱਥੇ ਪਰਚੇ ਵਾਲੀ ਨਹੀਂ ਗੱਲ ਹੋਈ, ਕੁਝ ਨਹੀਂ ਹੋਈ, ਰਿਕਾਰਡਿੰਗ ਹਲੇ ਵੀ ਪਈ ਹੈ।
ਤੂੰ ਪੰਚਾਇਤ ਮੈਂਬਰ ਹੋ ਕੇ
ਬਾਈ ਜੀ, ਮਸਲਾ ਕੀ ਹੈ ਜੀ?
ਮਸਲਾ ਤਾਂ ਦੇਖੋ ਇਹ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ, ਜੈ ਮੂਲ ਨਿਵਾਸੀ। ਮੈਂ ਆਜ਼ਾਦ ਸਮਾਜ ਪਾਰਟੀ ਦਾ ਜ਼ਿਲ੍ਹੇ ਦਾ ਜਨਰਲ ਸਕੱਤਰ ਹਾਂ, ਪਿੰਡ ਦਾ ਪੰਚਾਇਤ ਮੈਂਬਰ ਹਾਂ, ਪਿੰਡ ਗੋਬਿੰਦਗੜ੍ਹ ਜੇਜੀਆਂ ਦਾ। ਸਾਡੇ ਪਿੰਡ ਦੇ ਵਿੱਚ 9 ਮੈਂਬਰਾਂ ਦੀ ਪੰਚਾਇਤ ਬਣੀ ਹੋਈ ਹੈ। 2 ਮੈਂਬਰ ਸਾਡੇ ਸਰਬਸੰਮਤੀ ਨਾਲ ਬਣੇ ਹੋਏ ਨੇ, ਬਾਕੀ ਮੈਂਬਰ ਅਸੀਂ ਇਲੈਕਸ਼ਨ ਜਿੱਤੇ ਹੋਏ ਆ। ਸਮੇਂ ਦੀ ਘਾਟ ਹੋਣ ਕਰਕੇ ਪਿੰਡ ਦੇ ਵਿੱਚ ਪਾਈਪਲਾਈਨ ਪੈਣੀ ਸੀ। ਪਾਈਪਲਾਈਨ ਦੇ ਵਿੱਚ ਪਹਿਲਾਂ ਪੰਚਾਇਤ ਬੀਜੀ ਰਹੀ ਆ, ਠੀਕ ਹੈ, ਪਿੰਡ ਦੇ ਵਿਕਾਸ ਵਾਸਤੇ ਸਰਕਾਰ ਨੇ ਪੈਸਾ ਦਿੱਤਾ ਸੀ। ਉਦੋਂ ਬਾਅਦ ਦੇ ਵਿੱਚ ਅਸੀਂ 2-4 ਪਿੰਡ ਦੇ ਵਿੱਚ ਕੰਮ ਕੀਤੇ ਆ, ਜਿੰਮ ਹਾਲ ਬਣਾਇਆ ਤੇ ਜਾਲੀਆਂ ਜੂਲੀਆਂ ਲਵਾਈਆਂ ਨੇ, ਆਂਗਣਵਾੜੀ ਸੈਂਟਰ ਬਣਾਇਆ ਤੇ ਨਰੇਗਾ ਜਿਹੜੀ ਵੱਡੇ ਪੱਧਰ ਤੇ ਚੱਲਦੀ ਤੀ, ਨਾਲਿਆਂ ਦਾ ਕੰਮ ਤੀਗਾ ਤੇ ਬਹੁਤ ਸਾਰਾ ਪਿੰਡ ਦਾ ਸਫਾਈ ਦਾ ਕੰਮ ਤੀ ਆਲੇ ਦੁਆਲੇ ਸਾਰੇ ਪੰਜਾਬ ਦੇ ਵਿੱਚ ਹੀ। ਦੇਖੋ ਆਪਾਂ ਨੂੰ ਪਤਾ ਹੈਗਾ ਵੀ 5 ਸਟੇਟਾਂ ਦੇ ਵਿੱਚ ਨਰੇਗਾ ਦੇ ਬਹੁਤ ਸਾਰੇ ਕੰਮ ਬੰਦ ਕਰਤੇ। ਤੇ ਇਹਨਾਂ ਮੁੱਦਿਆਂ ਦੇ ਉੱਤੇ ਕੁਝ ਕੁ ਬੰਦਿਆਂ ਨੂੰ ਪਤਾ ਤਾਂ ਦੇਖੋ ਹੁੰਦਾ ਨਹੀਂ, ਨਾ ਤਾਂ ਇਹ ਸਰਕਾਰੀ ਦਫ਼ਤਰਾਂ 'ਚ ਜਾਂਦੇ ਆ। ਚਲੋ ਠੀਕ ਹੈ, ਸਾਡੇ ਦੋਸਤ ਨੇ, ਮਿੱਤਰ ਨੇ, ਸਾਡੇ ਪਿੰਡ ਦੇ ਪੰਚ ਨੇ, ਸਾਡੇ ਬਰੋਬਰ ਦੇ ਹਿੱਸੇਦਾਰ ਨੇ, ਕਿਉਂਕਿ ਪੰਜਾਬ ਪੂਰਾ ਧਰਨੇ ਲਾਉਣ ਲੱਗ ਰਿਹਾ ਮਨਰੇਗਾ ਵਾਸਤੇ, ਠੀਕ ਹੈ। ਪਿੰਡ ਦੀ ਡਿਵੈਲਪਮੈਂਟ ਵਾਸਤੇ ਜਿੰਨਾ ਵੀ ਸਾਡੇ ਕੋਲੇ ਪੈਸਾ ਪਿਆਗਾ, ਅਸੀਂ ਮਿਸਤਰੀ ਲਾਏ ਹੋਏ ਆ। ਤੁਸੀਂ ਜਾ ਕੇ ਸਾਡਾ ਕੰਮ ਚੈੱਕ ਕਰ ਸਕਦੇ ਹੋ ਪਿੰਡ ਵਾਲੇ ਆਪਣੀ ਮੀਡੀਆ ਦੇ ਰਾਹੀਂ, ਜੇ ਪੰਚਾਇਤ ਨੇ ਇੱਕ ਵੀ ਕੰਮ ਗਲਤ ਕੀਤਾ ਹੋਵੇ। ਦੂਸਰਾ ਨੰਬਰ, ਬਾਰਿਸ਼ਾਂ ਲਗਾਤਾਰ ਹੋਣ ਕਰਕੇ ਮਿਸਤਰੀ ਨਹੀਂ ਮਿਲੇ ਹੈਗੇ, ਕੰਮ ਪਿੰਡ ਦਾ ਖੜਾਉਣਾ ਪੈ ਗਿਆ। ਵਿੱਚ ਸਾਡੇ ਜਿਹੜੇ ਮੈਂਬਰ ਨੇ ਉਹ ਪੰਚਾਇਤ ਨੂੰ ਮਤਲਬ ਕਹਿੰਦੇ ਨੇ ਵੀ ਸਾਰੀ ਨੂੰ ਵੀ ਪੰਚਾਇਤ ਜਾਣ ਬੁੱਝ ਕੇ ਪਿੰਡ ਦਾ ਕੰਮ ਨਹੀਂ ਕਰਦੀ। ਮੈਂ ਸਾਡੇ ਗੋਬਿੰਦਗੜ੍ਹ ਜੇਜੀਆਂ ਦੇ ਸਾਰੇ ਨਗਰ ਨਿਵਾਸੀਆਂ ਨੂੰ ਕਹਿਣਾ ਵੀ ਪੰਚਾਇਤ ਨਗਰ ਨੇ ਚੁਣੀ ਆ, ਜਿੰਨਾ ਪੈਸਾ ਸਰਕਾਰ ਵੱਲੋਂ ਆਊਗਾ ਪੂਰੀ ਇਮਾਨਦਾਰੀ ਨਾਲ ਲਾਇਆ ਜਾਊਗਾ। ਹਾਲਾਂਕਿ ਇੱਕ ਮੈਂਬਰ ਸਹੀ ਨਹੀਂ, ਇੱਕ ਮੈਂਬਰ ਸਾਡੇ ਤੇ ਇਤਰਾਜ਼ ਲਾਉਂਦਾ, ਸਾਡੀ ਸਾਰੀ ਪੰਚਾਇਤ ਪੂਰੀ ਇਕੱਠੀ ਆ। ਕਦੇ ਗਰੁੱਪਾਂ ਦੇ ਵਿੱਚ ਸਾਨੂੰ ਗਲਤ ਗਲਤ ਬੋਲਦੇ ਆ। ਕਈ ਦਿਨ ਹੋ ਗਏ ਮੇਰਾ 10 ਵਜੇ ਰਾਤ ਨੂੰ ਰਸਤਾ ਘੇਰ ਲਿਆ, ਮੈਨੂੰ ਕਹਿੰਦੇ ਝੂਠੀਆਂ ਖਬਰਾਂ ਪਾਉਂਦੇ ਨੇ। ਛਾਜਲੀ ਤੋਂ ਲੈ ਕੇ ਗੋਬਿੰਦਗੜ੍ਹ ਤੱਕ ਰੋਡ ਦੇ ਉੱਤੇ ਸਾਡੇ ਪਿੰਡ ਦੇ ਖੇਤਾਂ ਦੇ ਵਿੱਚ ਲੁੱਟ ਖੋਹ ਵੀ ਹੁੰਦੀ ਆ, ਚੋਰੀਆਂ ਵੀ ਹੁੰਦੀਆਂ ਨੇ। ਪਰਸੋਂ ਸਟਾਰਟਰ ਵੀ ਖੁੱਲ ਗਏ, ਕਿਉਂਕਿ ਹਰੇਕ ਚੀਜ਼ ਦੇ ਉੱਤੇ ਮਤਲਬ ਇੱਕ ਬੰਦੇ ਹੀ ਮਤਲਬ ਜਾਣ ਬੁੱਝ ਕੇ, ਗੁਰਪ੍ਰੀਤ ਸਿੰਘ ਮੈਂਬਰ ਹੈ ਜਿਹੜਾ ਸਾਡਾ ਬਾਂਸਲ, ਗੁਰਪ੍ਰੀਤ ਸਿੰਘ ਬਾਂਸਲ ਮੈਂਬਰ ਸਾਹਿਬ ਜੀ, ਇਹ ਜਾਣ ਜਾਣ ਕੇ ਮਤਲਬ ਸਾਨੂੰ ਪੰਚਾਇਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਤਾਂ ਪੰਜਾਬ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਕਿਤੇ ਵੱਡੀਆਂ ਤਰ੍ਹਾਂ ਅਕਾਲੀ ਦਲ ਹੋ ਗਿਆ, ਬੀਜੇਪੀ ਹੋ ਗਈ, ਕਾਂਗਰਸ ਹੋ ਗਈ, ਸਾਰੀਆਂ ਧਿਰਾਂ, ਪੰਜਾਬ ਚੋਂ ਨਰੇਗਾ ਬੰਦ ਹੋਈ ਹੈ, ਕਿਸੇ ਮੰਤਰੀ ਦੇ ਮੂੰਹ ਦੇ ਉੱਤੇ ਕੋਈ ਸਵਾਲ ਨਹੀਂ ਉੱਠਿਆ ਕਿਸੇ ਗਰੀਬ ਜਨਤਾ ਪਿੱਛੇ। ਆ ਹੁਣ ਵੀ ਜਿਹੜੇ ਘਰਾਂ ਦੇ ਵਿੱਚ ਕੜੀ ਬਾਲੇ ਦੇ ਕਿਸੇ ਗਰੀਬ ਦਾ ਕੋਈ ਘਰ ਡਿੱਗਿਆ, ਕਹੇ ਕਿਸੇ ਕਿਸਾਨ ਦਾ ਡਿੱਗ ਗਿਆ, ਉਸ ਪੈਸੇ ਦੇਣ ਵਾਸਤੇ ਘੱਟ ਤੋਂ ਘੱਟ ਪੰਜ ਪੰਜ ਮਹਿਕਮੇ ਉਹਨਾਂ ਨੂੰ ਚੈੱਕ ਕਰਾਉਣ ਤੇ ਲਾ ਰੱਖੇ ਨੇ। ਜੇ ਦੇਣੀ ਹੈ ਤਾਂ ਪਿੰਡ ਦੀ ਪੰਚਾਇਤ ਦੇ ਰਾਹੀਂ ਦੇ ਦੇਣ, ਪਿੰਡ ਦੇ ਲੰਬਰਦਾਰ ਦੇ ਰਾਹੀਂ ਦੇ ਦੇਣ। ਜਦੋਂ ਐਸਡੀਐਮ ਸਾਹਿਬ ਪਿੰਡ ਦੀ ਲੰਬਰਦਾਰ ਦੀ ਮੋਹਰ ਤੋਂ ਬਿਨਾਂ ਕਿਸੇ ਚੀਜ਼ ਨੂੰ ਆਇਡੈਂਟੀਫਾਈ ਨਹੀਂ ਕਰਦਾ, ਪਿੰਡ ਦੇ ਸਰਪੰਚ ਦੀ ਮੋਹਰ ਤੋਂ ਬਿਨਾਂ ਕਿਸੇ ਚੀਜ਼ ਨੂੰ ਆਇਡੈਂਟੀਫਾਈ ਨਹੀਂ ਕਰਦਾ, ਤਾਂ ਕੀ ਅਸੀਂ ਐਡੇ ਮਾੜੇ ਹੋ ਗਏ ਵੀ ਸਾਨੂੰ ਸ਼ੱਕ ਦੇ ਆਧਾਰ ਤੇ ਪੰਜ ਪੰਜ ਮਹਿਕਮਿਆਂ ਤੋਂ ਸਾਡੀ ਜਾਂਚ ਕਰਾ ਰਹੇ ਹੈਗੇ? ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਪੱਤਰਕਾਰ ਵੀਰਾਂ ਦਾ। ਅੱਜ ਦਾ ਮਸਲਾ ਤਾਂ ਇਹ ਸੀਗਾ ਵੀ ਪਿੰਡ ਦੇ ਵਿੱਚ ਡਿਵੈਲਪਮੈਂਟ ਨਹੀਂ ਹੋ ਰਹੀ, ਪਿੰਡ ਦੇ ਵਿੱਚ ਕੰਮ ਨਹੀਂ ਹੋ ਰਹੇ।
ਨਹੀਂ ਜੀ, ਮੈਂ ਗੱਲ ਕਰ ਰਿਹਾ ਇਹਨੂੰ ਪੰਚਾਇਤ ਮੈਂਬਰ ਦੇ ਮੂਹਰੇ ਥੱਪੜ ਮਾਰ ਰਿਹਾ ਮੀਡੀਆ ਬਾਅਦ ਚ ਤਾਂ ਗੱਲ ਕਰਨੀ ਹੈ।
ਜਿਹੜੀ ਇਹ ਗੱਲ ਕਰ ਰਹੇ ਨੇ ਜੀ ਮੀਡੀਆ ਦੇ ਉੱਪਰ ਵੀ ਆ ਮਾਰਨੀ ਹੈ ਜੀ, ਕੋਈ ਗੱਲ ਨਹੀਂ ਸੀ ਜੀ। ਉਹਦੇ ਮੁੰਡੇ ਦੇ ਪੱਟ ਟੁੱਟ ਗਿਆ ਜੀ, ਠੀਕ ਹੈ। ਮੈਂ ਪੰਚਾਇਤ ਨੂੰ ਕਿਹਾ ਵੀ ਤੁਸੀਂ ਉਰੇ ਆ ਜਾਓ ਯਾਰ, ਆਪਾਂ ਉਹਨੂੰ ਦਾਖਲ ਕਰਾ ਦਾਂਗੇ। ਤਾਂ ਪੰਚਾਇਤ ਦੇ ਵਿੱਚੋਂ ਇੱਕ ਵੀ ਬੰਦਾ ਜੀ, ਇੱਕ ਵੀ ਬੰਦਾ ਆ ਕੇ ਦਾਖਲ ਨਹੀਂ ਹੋਇਆ ਹੈਗਾ ਉੱਥੇ। ਮੈਂ ਕੋਈ ਨਹੀਂ ਕਹਿੰਦਾ ਵੀ ਮੈਂ ਥੱਪੜ ਮਾਰਨੇ, ਮੈਂ ਕਿਉਂ ਥੱਪੜ ਮਾਰਨੇ ਨੇ? ਮੈਂ ਕਹਿੰਦਾ ਇਹਨੇ ਗੱਲ ਕਰੀ ਤਾਂ ਮੈਨੂੰ ਵੀ ਗੱਲ ਕਰਨ ਦਿਓ, ਮੈਨੂੰ ਵੀ ਮੌਕਾ ਗੱਲ ਕਰਨ ਦਾ। ਇਹਦਾ ਦਬਕੇ ਨਾਲ ਬੋਲਣਾ ਚਾਹੁੰਦਾ।
ਇਹ ਗੱਲਾਂ ਜਿਹੜੀਆਂ ਤੁਸੀਂ ਇੱਥੇ ਪੰਚਾਇਤ ਦੇ ਵਿੱਚ ਲਿਆ ਕੇ, ਮੀਡੀਆ ਦੇ ਵਿੱਚ ਲਿਆ ਕੇ ਕਰ ਸਕਦੇ ਹੋ, ਤੁਸੀਂ ਬੈਠ ਕੇ ਕਿਉਂ ਨਹੀਂ ਨਿਬੇੜ ਸਕਦੇ?
ਵੀਰ ਜੀ, ਮੇਰਾ ਮੀਡੀਆ ਬੁਲਾਉਣ ਦਾ ਕੋਈ ਮਕਸਦ ਨਹੀਂ ਸੀਗਾ। ਇਹਨੇ ਅੱਜ ਮੀਡੀਆ ਬੁਲਾਇਆ ਜੀ, ਮੈਂ ਨਹੀਂ ਬੁਲਾਇਆ ਜੀ। ਮੈਂ ਤਾਂ ਇਹ ਬੇਨਤੀ ਕਰ ਰਿਹਾ ਸੀ ਵੀ ਆਪਾਂ ਪਿੰਡ ਦੇ ਵਿੱਚ ਚੌਂਕ ਦੇ ਵਿੱਚ ਇਕੱਠ ਰੱਖਿਆ ਸੀ ਜੀ, ਵੀ ਜਿਹੜਾ ਤੇਰੇ ਭਾਈ ਕੋਈ ਮਨ ਦੇ ਵਿੱਚ ਸ਼ੱਕ ਆ ਗਈ ਤਾਂ ਤੂੰ ਮੇਰੇ ਨਾਲ ਬਹਿ ਕੇ ਗੱਲ ਕਰ ਲੈ। ਜੇ ਮੈਂ ਗਲਤ ਹਾਂ ਤਾਂ ਲੋਕ ਮੈਨੂੰ ਗਲਤ ਕਹਿ ਦੇਣਗੇ, ਜੇ ਤੂੰ ਗਲਤ ਆ ਤਾਂ ਤੈਨੂੰ ਗਲਤ।
ਹਾਂਜੀ ਬਾਈ ਜੀ, ਹਾਂਜੀ।
ਆ ਬਾਬੇ ਨੂੰ ਪੁੱਛੋ ਲਾਕਡਾਊਨ ਵਾਸਤੇ ਕਿੰਨੇ ਪਾਉਣਾ ਜੀ।
ਪਿੰਡ ਦਾ ਕੋਈ ਕੰਮ ਨਹੀਂ ਹੋ ਰਿਹਾ, ਨਾਲੀ ਬਣੀ ਹੈ ਜੀ ਮੇਰੀ, ਨਾਲੇ ਮੇਰਾ ਪਾਣੀ ਜਾਂਦਾ, 500 ਰੁਪਏ ਮੈਥੋਂ ਵੀ ਲੈ ਗਏ। ਕੋਈ ਕੰਮ ਨਹੀਂ ਹੋ ਰਿਹਾ ਪਿੰਡ ਦਾ ਜੀ, ਸਾਲ ਡੇਢ ਸਾਲ ਹੋ ਗਿਆ, ਕੁਛ ਨਹੀਂ ਹੋਇਆ ਅਜੇ ਤੱਕ।
500 ਕਾਹਦਾ ਲਿਆ ਜੀ ਉਹ?
ਉਹ ਨਾਲੀ ਬਣੀ ਹੈ ਜੀ।
2-200 ਰੁਪਇਆ ਮੈਂ ਆਪਦੇ ਵਾਰਡ ਦੇ ਵਿੱਚ ਪੈਸੇ
ਨਾਲੀ ਬਣੀ ਹੈ ਜੀ 500, ਨਾਲੇ ਮੇਰਾ ਪਾਣੀ ਨਹੀਂ ਜਾਂਦਾ।
2-200 ਰੁਪਇਆ ਜੀ, 2-200 ਰੁਪਇਆ ਜੀ ਮੈਂ ਆਪਦੇ ਵਾਰਡ ਦੇ ਵਿੱਚ ਇਕੱਠੇ ਕਰਕੇ ਨਾ ਜੀ ਆਪ ਖੁਦ ਮੈਂ ਆਪਦੇ ਵਾਰਡ ਦੇ ਵਿੱਚ ਲੇਬਰ ਨੂੰ ਪੈਸੇ ਆਪ ਦਿੱਤੇ ਨੇ ਜੀ, 15-16 ਹਜ਼ਾਰ ਰੁਪਇਆ ਜੀ।
ਕੰਮ ਪੰਚਾਇਤੀ ਸੀਗਾ?
ਕੰਮ ਪੰਚਾਇਤੀ ਸੀਗਾ ਜੀ, ਪੰਚਾਇਤੀ ਕੰਮ ਸੀਗਾ ਜੀ। 2-200 ਰੁਪਇਆ ਇਕੱਠਾ ਕਰਕੇ ਆਪਦੇ ਵਾਰਡ ਦੇ ਤਾਂ ਪੈਸੇ ਲਾਏ ਨੇ ਜੀ ਮੈਂ।
ਨਾਲੇ ਮੇਰਾ
ਇਹਨਾਂ ਨੂੰ ਪੰਚਾਇਤ ਨੂੰ ਸਾਰੇ ਪੈਸੇ ਮਿਲਣਗੇ ਜੀ।
ਮੈਂ ਫੌਜੀ ਹੋਣ ਦੇ ਨਾਤੇ ਮੈਂ ਯਾਰ
ਸਾਰੇ ਪੈਸੇ ਮਿਲਣਗੇ ਜੀ ਪੰਚਾਇਤ ਨੂੰ।
ਸੜਕਾਂ ਦੇਖੋ ਜਾ ਕੇ, ਗੰਦ ਪੈ ਰਿਹਾ, ਕੁਝ ਨਹੀਂ ਕਰਦੇ, ਆਪਸ ਵਿੱਚ ਲੜੀ ਜਾਂਦੇ ਨੇ। ਇਹ ਤਾਂ ਪੰਚਾਇਤ ਹੀ ਭੰਗ ਹੋਣੀ ਚਾਹੀਦੀ ਹੈ।
ਬਣਾਈ ਹੈ, ਬਹੁਤ ਵਧੀਆ ਬਣੀ ਹੈ ਨਾ, ਪਰ ਮੈਨੂੰ ਐ ਸਮਝ ਲਓ ਇੱਕ ਦਿਨ ਚ ਤਾਂ ਕੋਈ ਪਿੰਡ ਸੋਹਣਾ ਬਣਦਾ ਨਹੀਂ। ਜੋ ਹਾਂ ਸਾਫ
ਸਾਡਾ ਮਕਸਦ ਪੱਖ ਲੈਣ ਦਾ ਪਿੰਡ ਦੇ ਲੋਕਾਂ ਦਾ ਇਹ ਹੈਗਾ ਲੋਕ ਇਹ ਨਾ ਕਹਿਣ ਵੀ ਇਹ ਫਲਾਣੇ ਦੇ ਪੱਖ ਚ ਆ ਗਏ।
ਜੋ ਸਫਾਈ ਕਰਾਉਣੀ ਆ। ਨਹੀਂ, ਨਹੀਂ, ਜੋ ਮੇਰੀ ਗੱਲ ਸੁਣ, ਜੋ ਸਫਾਈ ਕਰਾਉਣੀ ਆ ਉਹ ਜ਼ਰੂਰੀ ਹੈ ਵੀ ਆਪਾਂ ਕਹਿੰਦੇ ਵੱਡੇ ਅੱਡੇ ਤੋਂ ਉਹ ਜ਼ਰੂਰੀ ਹੈ ਨਾ।
ਲੋਕਾਂ ਦੇ ਪੱਖ ਚ।
ਉਹ ਹੁਣ ਵੀ ਨਰੇਗਾ ਵਾਲੇ ਕਿਉਂ, ਨਰੇਗਾ ਵਾਲੇ ਹਟ ਗਏ ਜਾਂ ਕੀ ਕਰਨਾ, ਇਹ ਆਪਾਂ ਨੂੰ ਨਹੀਂ ਪਤਾ ਨਾ।
ਠੀਕ ਹੈ।
ਵੀ ਇੰਨੀ ਜਾਣਕਾਰੀ ਹੈ ਨਹੀਂ, ਪਰ ਵੀ ਕੰਮ ਹੋ ਰਿਹਾ ਵੀ ਹੌਲੀ ਹੌਲੀ ਹੋਊਗਾ। ਇੱਕ ਲੱਖ ਤੇ ਤਾਂ ਆਪਾਂ ਕਹਿੰਦੇ ਵੀ ਹਜੇ ਤਾਂ ਸਾਲ ਵੀ ਨਹੀਂ ਹੋਇਆ।
ਠੀਕ ਹੈ।
ਆਇਆ ਬਾਈ।
ਠੀਕ ਹੈ। ਹਾਂਜੀ ਮੈਂਬਰ ਸਾਹਿਬ, ਸਰਪੰਚ ਸਾਹਿਬ, ਕੀ ਕਹੋਗੇ ਤੁਸੀਂ, ਰੌਲਾ ਕੀ ਹੈ ਇਹ ਸਾਰਾ?
ਰੌਲਾ ਤਾਂ ਇਹਨਾਂ ਦਾ ਕੋਈ ਆਪਦਾ ਦੇਖੋ ਪੰਚਾਇਤ ਦਾ ਰੌਲਾ ਹੈ ਵੀ ਕੋਈ ਪੰਚਾਇਤ ਦਾ ਇਹਨਾਂ ਦੇ ਆਪ ਚ ਮੈਟਰ ਹੈ ਕੋਈ, ਹਨਾ। ਪੰਚਾਇਤ ਦਾ ਕਈ ਗੱਲਾਂ ਨੇ, ਕੋਈ ਮਤੇ ਮੁਤੇ ਪਾਏ ਸੀ, ਉਹ ਫਿਰ ਮਤੇ ਤੇ ਕਹਿੰਦੇ ਜਾ ਕੇ ਉੱਥੇ ਜਾ ਕੇ ਡੀਡੀਪੀ ਲਵੇ ਵਾਗੇ, ਡੀਡੀਪੀ ਲਵੇ ਜਾ ਕੇ ਕਹਿੰਦੇ ਵੀ ਇਹ ਸਾਈਨ ਮੇਰੇ ਕੈਂਸਲ ਕਰ ਦਿਓ। ਸਾਈਨ ਕੈਂਸਲ ਹੋਣ ਕਰਕੇ ਥੋੜਾ ਜਿਹਾ ਮੈਟਰ ਕੋਈ ਇਹਨਾਂ ਦਾ ਆਪਦਾ ਪਰਿਵਾਰਕ ਰੌਲਾ ਹੈ।
ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ? ਵਿੱਚ ਕਹਿੰਦੇ ਹੋ ਰਿਹਾ, ਵਿੱਚ ਕਹਿੰਦੇ ਨਹੀਂ ਹੋ ਰਿਹਾ।
ਨਹੀਂ ਦੇਖੋ, ਕੰਮ ਤਾਂ ਇਹ ਹੈ ਵੀ ਕੰਮ ਜਿਹੜੇ ਤਰੀਕੇ ਨਾਲ ਇਹਨਾਂ ਦਾ ਵੀ ਪੈਸਾ ਪੂਸਾ ਪਿਆ, ਪੈਸਾ ਤਕਰੀਬਨ 57 58 ਲੱਖ ਰੁਪਏ ਪਿਆ, ਪਰ ਇਹ ਪਤਾ ਨਹੀਂ ਕਿਉਂ ਚਲਾਏ ਨਹੀਂ ਰਹੇ ਕੋਈ ਨਾਲੀਆਂ ਨੂਲੀਆਂ। ਹੁਣ ਮੇਰੇ ਘਰੇ ਪਾਣੀ ਵੜ ਗਿਆ ਸੀ ਪਹਿਲਾਂ, ਪੁਲੀਆਂ ਉੱਚੀਆਂ ਦੀਆਂ ਮੈਂ ਪਟਾ ਪਟਾ ਕੇ ਮੈਂ ਡਾਇਰੈਕਟਰ ਦੇ ਮੈਂ ਸ਼ਿਕਾਇਤ ਕੀਤੀ ਹੈ, ਔਨ ਰਿਕਾਰਡ ਹੈ ਮੇਰੇ ਕੋਲੇ, ਤੁਹਾਨੂੰ ਪ੍ਰੂਫ ਵੀ ਭੇਜ ਦੇਣਾ। ਉਹਦੀ ਕਾਰਵਾਈ ਹੋਈ ਡੀਡੀਪੀਓ ਨੇ, ਡੀਡੀਪੀਓ ਤੋਂ ਬਾਅਦ ਏਡੀਸੀ ਤੱਕ ਸਾਰੇ ਕਿਤੇ ਆਈ, ਥੱਲੇ ਤੱਕ ਵੀਡੀਓ ਤੱਕ। ਉਹ ਆ ਕੇ ਮੌਕਾ ਦੇ ਕੇ ਗਏ, ਆਥਣ ਨੂੰ ਉਹਨਾਂ ਨੇ ਪੁਲੀਆਂ ਪਟਵਾ ਦੀਆਂ। ਮੈਂ ਧੰਨਵਾਦ ਕਰਦਾ ਸਾਰੇ ਡਿਪਾਰਟਮੈਂਟ ਦਾ। ਪਰ ਜਿਹੜਾ ਕੰਮ ਹੈ ਉਹ ਕੰਮ ਕਰਵਾਇਆ ਜਿਹੜਾ ਉਹ ਵਿਹੜੇ ਨੇ ਪੈਸੇ ਇਕੱਠੇ ਕਰਕੇ 2-200 3-300, ਜਿਵੇਂ ਹੁਣ ਫੌਜੀ ਸਾਹਿਬ ਨੇ ਇਹੋ ਜਿਹੇ ਜਿਹੜੇ ਸਰਦੇ ਵਰਦੇ ਇਹਨਾਂ ਤੋਂ 500 ਵੀ ਲਿਆ, ਕਿਸੇ ਤੋਂ 1000 ਵੀ ਲਿਆ, ਇਸ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਉਹ ਜਿਹੜਾ ਪਟਵਾਇਆ ਉਹ ਲੋਕਾਂ ਨੇ ਪਟਵਾਇਆ, ਲੋਕਾਂ ਨੇ ਕੀਤਾ। ਉਦੋਂ ਬਾਅਦ ਪੰਚਾਇਤ ਨੇ ਜਿਹੜਾ ਕੀਤਾ, ਪੰਚਾਇਤ ਨੇ ਮਟੀਰੀਅਲ ਪੰਚਾਇਤ ਨੇ ਦਿੱਤਾ, ਪੰਚਾਇਤ ਨੇ ਜਿਹੜਾ ਮਟੀਰੀਅਲ ਹੈ ਜਿਵੇਂ ਸੀਮੈਂਟ ਰੇਤਾ ਹਨਾ, ਉਹ ਪੰਚਾਇਤ ਨੇ ਦਿੱਤਾ ਹੁਣ। ਪਰ ਜਿਹੜੀ ਲੇਬਰ ਵਗੈਰਾ ਸਾਰੀ ਉਹ ਤਾਂ ਵਿਹੜੇ ਨੇ ਇਕੱਠੀ ਕਰਕੇ ਲਾਈ ਆ।
ਉਹ ਖਰਚਾ ਪਿਆਗਾ, ਮਤਲਬ ਜਿਹੜਾ ਸਰਕਾਰੀ ਖਰਚਾ ਪਿਆ ਉਹ ਲੇਬਰ ਲੂਬਰ ਦਾ ਫਿਰ ਉਹ ਪਾਇਆ ਵਿੱਚ ਪੰਚਾਇਤ ਨੇ?
ਉਹਦਾ ਪੰਚਾਇਤ ਪਊਗੀ, ਪਾਉ ਨਹੀਂ ਪਾਉਂਦੀ ਜਦੋਂ ਉਹਦਾ ਫੀਤਾ ਹੋਊ, ਫੀਤਾ ਵੱਜੂਗਾ, ਜਦੋਂ ਦੇਖੋ ਫੀਤਾ ਵੱਜੂਗਾ ਉਹਦੇ ਵਿੱਚ ਲੇਬਰ ਵੀ ਨਿਕਲੂਗੀ। ਪਰ ਉਹ ਜਿਹੜਾ ਮਟੀਰੀਅਲ ਦਾ ਕੰਮ ਕੀਤਾ ਜਾਂ ਲੇਬਰ ਦਾ ਕੰਮ ਕੀਤਾ ਜਾਂ ਉਹਨਾਂ ਨੇ ਲੋਕਾਂ ਨੇ ਆਪ ਬੱਠਲ ਚੱਕੇ ਨੇ, ਉਹ ਸਾਡੇ ਲਈ ਵੀਡੀਓ ਵੀ ਨੇ, ਮੰਨ ਲਓ ਜਦੋਂ ਮਰਜ਼ੀ ਲੈ ਲੈਣ ਵੀਡੀਓ ਵਗੈਰਾ। ਸਾਰਾ ਵਿਹੜੇ ਨੇ ਕੰਮ ਕੀਤਾ, ਵਿਹੜੇ ਨੇ ਪੈਸੇ ਇਕੱਠੇ ਕਰਕੇ ਪਾਏ ਨੇ ਉਹ ਸਾਰੇ।
ਪੈਸੇ ਇਕੱਠੇ ਕਰੇ ਨੇ ਮੇਰੇ ਵਾਰਡ ਦੇ ਲੋਕਾਂ ਨੇ ਮੇਰੇ ਨਾਲ ਲੱਗ ਕੇ ਜੀ। ਜਦੋਂ ਇਹਨਾਂ ਨੇ ਕੋਈ ਲੇਬਰ ਨਹੀਂ ਲਾਈ ਜੀ, ਕੋਈ ਨਾ ਸਾਨੂੰ ਸਾਥ ਨਹੀਂ ਦਿੱਤਾ ਜੀ, ਤਾਂ ਅਸੀਂ ਉਹ ਪਾਣੀ ਕੱਢਣ ਲਈ ਲੇਬਰ ਨੂੰ ਲਾ ਕੇ 8000 ਰੁਪਏ ਦੇ ਵਿੱਚ ਅਸੀਂ ਇੱਕ ਲੇਬਰ ਪੁੱਛੀ ਸੀਗੀ ਉਹਨੂੰ ਨਾਲਾ ਪੱਟਣ ਨਾਲ ਵਾਸਤੇ ਜੀ। ਫਿਰ 2000 ਰੁਪਈਆ ਅਸੀਂ ਇੱਕ ਲੇਬਰ ਨੂੰ ਅਲੱਗ ਦਿੱਤਾ ਜੀ, 1300 ਰੁਪਈਆ ਅਸੀਂ ਨੇ ਉਹਨਾਂ ਦਾ ਜਿਹੜਾ ਹੈਂਬਰ ਸੀ ਉਹਨੂੰ ਪੱਟਣ ਵਾਸਤੇ ਨਾਲ ਇਹਨੂੰ ਉਹਨੂੰ ਦਿੱਤਾ ਜੀ। ਜਿਵੇਂ ਜਿਵੇਂ ਉਹ ਪੈਸੇ ਲੱਗੇ ਨੇ 16-17,000 ਰੁਪਏ ਜਿਹੜਾ ਮੇਰੇ ਕੋਲ ਇਕੱਠਾ ਹੋਇਆ ਸੀ, ਤਾਂ ਉਸ ਹਿਸਾਬ ਨਾਲ ਅਸੀਂ ਵੰਡੇ ਨੇ ਜੀ। ਜੋ ਵੀ ਅਸੀਂ ਸਾਡੇ ਕੋਲ ਪੈਸਾ ਬਚਿਆ ਹੋਇਆ ਤਾਂ ਉਹ ਵਾਰਡ ਦੀ ਸਹਿਮਤੀ ਨਾਲ ਸਾਰਾ ਪੈਸਾ ਮੇਰੇ ਕੋਲ ਹਿਸਾਬ ਤਾਂ ਮੇਰੇ ਕੋਲ ਲਿਖਿਆ ਪਿਆ ਜੀ।
ਕੀ ਲੋੜ ਪਈ ਸੀ ਕਰਨ ਦੀ?
ਸਾਨੂੰ ਪੰਚਾਇਤ ਨੇ ਰਾਹ ਨਹੀਂ ਦਿੱਤਾ ਜੀ, ਨਾ ਕੋਈ ਲੇਬਰ ਆ ਰਹੀ ਸੀ ਜੀ, ਤਾਂ ਅਸੀਂ ਵਾਰਡ ਵਾਲੇ ਪਾਣੀ ਤੋਂ ਦੁਖੀ ਸੀ, ਸਾਡੇ ਘਰ ਡਿੱਗਣ ਤੋਂ ਮਜਬੂਰ ਸੀ ਜੀ, ਤਾਂ ਅਸੀਂ ਲੇਬਰ ਨੂੰ ਠੇਕਾ ਦੇ ਕੇ ਜੀ ਤਾਂ ਅਸੀਂ ਆਪਦੇ ਕੋਲੋਂ ਆਪ ਕਰਾ ਲਿਆ ਜੀ। ਸਾਡੇ ਵਾਰਡ ਦੇ ਲੋਕ
ਆਪਦੀ ਸਹਿਮਤੀ ਨਾਲ ਜੀ ਅਸੀਂ ਜਿਵੇਂ ਘਰ ਦੇ ਸਾਡੇ ਪਾਣੀ ਵੜਿਆ ਪਿਆ ਸੀ ਦੋ ਤਿੰਨ ਵਾਰ ਕਿਉਂ ਪੰਚਾਇਤ ਲਵੇ ਨਾ ਤਾਂ ਪੈਸਾ ਦੀ ਨਾ ਕੋਈ ਆਇਆ ਹੋਇਆ ਸੀ ਪਹਿਲਾਂ ਜੀ।
ਪੰਚਾਇਤ ਵੱਲੋਂ ਸਾਨੂੰ
ਆਪਦੀ ਸਰਦਾ ਨਾਲ ਅਸੀਂ ਨੇ ਸਾਰੇ ਵਿਹੜੇ ਨੇ ਰਲ ਕੇ ਉਹਦਾ ਪਾਣੀ ਦਾ ਸਾਧਨ ਕਰਿਆ ਜੀ। ਅਸੀਂ ਪੁਲੀਆਂ ਦੀਆਂ ਬਹੁਤ ਉੱਚੀਆਂ, ਨਾਲਾ ਹਟਿਆ ਪਿਆ ਸੀ ਜੀ, ਪਾਣੀ ਜਾਂਦਾ ਨਹੀਂ ਸੀ। ਹੁਣ ਵੀ ਘਰੇ ਫੋਟੋ ਮਿਲ ਲਵੇ ਜੇਬ 'ਚ ਜੀ, ਦਿਖਾ ਦੇਣਾ ਤੁਹਾਨੂੰ ਜੇ ਰੋਡ ਕਰਨੀ ਹੈ। ਖਿੱਚੀਆਂ ਹੋਈਆਂ ਨੇ, ਪਾਣੀ ਐਡਾ ਐਡਾ ਘਰੇ ਵੜਿਆ ਪਿਆ, ਬੁਰਾ ਹਾਲ, ਰਾਤ ਨੂੰ ਨੀਂਦ ਨਹੀਂ ਆਉਂਦੀ ਸੀ, ਮੱਛਰ ਉਹਦੇ ਨਾਲ ਆਉਂਦਾ, ਬਿਮਾਰੀ ਉਹਦੇ ਨਾਲ ਲੱਗਦੀ ਜੀ। ਉਹਦਾ ਅਸੀਂ ਆਪਣੇ ਸਰਦਾ ਨਾਲ ਪਾਏ ਨੇ, ਕੋਈ ਕਿਸੇ ਨੂੰ ਕੋਈ ਕਿਸੇ ਦੇ ਦਾਬ ਨਹੀਂ ਦਿੱਤੀ ਅਸੀਂ ਨੇ।
ਸਾਰਿਆਂ ਦੇ ਕੰਮ ਕਰੇ ਜੀ।
ਸਾਰਿਆਂ ਦਾ ਕੰਮ ਰਲ ਕੇ ਕਰਿਆ ਅਸੀਂ ਨੇ, ਕੋਈ ਦਾਬ ਨਹੀਂ ਦਿੱਤੀ ਕਿਸੇ ਨੂੰ ਵੀ ਕਿਸੇ ਨੂੰ ਦਾਬ ਨਹੀਂ ਦਿੱਤੀ ਅਸੀਂ।
ਹੋ ਕੇ ਪਵਾਏ ਨਹੀਂ ਜੀ ਉਹ।
ਅਸੀਂ ਆਪਦੇ ਪਰਿਵਾਰ ਦਾ ਉਹ ਕਰਨ ਵਾਸਤੇ, ਸਹਿਮਤੀ ਕਰਨ ਵਾਸਤੇ ਤਾਂ ਅਸੀਂ ਪੈਸੇ ਇਕੱਠੇ ਕਰੇ ਤੇ ਜੋ।
ਠੀਕ ਹੈ। ਵੀ ਪੈਸੇ ਇਕੱਠੇ ਕਰੇ ਜਿਹਦੇ ਬਾਰੇ ਤੁਸੀਂ ਕੀ ਕਹੋਗੇ, ਜਾਂ ਕੋਈ ਜਾਂ ਇਹਦੇ ਸੰਬੰਧੀ ਤੁਹਾਨੂੰ ਨਹੀਂ ਤੁਹਾਡੇ ਧਿਆਨ ਚ ਹੈਗਾ?
ਦੇਖੋ, ਅਸੀਂ ਪੰਚਾਇਤ ਦੇ ਵਿੱਚ 9 ਮੈਂਬਰ ਆ ਜੀ ਪਿੰਡ ਗੋਬਿੰਦਗੜ੍ਹ ਜੱਜੀਆਂ ਦੀ ਚ। ਪਰ ਸਾਡੀ 9 ਮੈਂਬਰਾਂ ਦੀ ਪੰਚਾਇਤ ਨੇ ਜਿਵੇਂ ਸਰਕਾਰ ਦੇ ਪ੍ਰੋਸੈਸ ਨੇ, ਰੂਲ ਨੇ, ਉਹਨਾਂ ਦੇ ਮੁਤਾਬਕ ਅਸੀਂ ਨੇ ਨਾਲੇ ਬਣਾਏ ਨੇ। ਜਿੱਥੋਂ ਵੀ ਕੋਈ ਕੰਮ ਕਰਨ ਵਾਲਾ ਪਿੰਡ ਦਾ ਤੇ ਉਹ ਬਣਾਇਆ ਵਾ। ਜਿਹੜੇ ਪੈਸੇ ਇਕੱਠੇ ਕਰੇ ਨੇ ਉਹ ਗੁਰਪ੍ਰੀਤ ਜਿਹੜੇ ਬਾਂਸਲ ਸਾਹਿਬ ਸਾਡੇ ਮੈਂਬਰ ਨੇ, ਉਹਨਾਂ ਨੂੰ ਖੁਦ ਇਕੱਲੇ ਬੰਦਿਆਂ ਨੂੰ ਇਹ ਪਤਾ, ਬਾਕੀ ਸਾਡੀ ਪੰਚਾਇਤ ਨੂੰ ਕਿਸੇ ਨੂੰ ਨਹੀਂ ਪਤਾ। ਇਹ ਸਾਡੇ ਤੇ ਆਰੋਪ ਲਾਏ ਜਾ ਰਹੇ ਨੇ, ਠੀਕ ਹੈ। ਇਹਨਾਂ ਦੀ ਪੁਸ਼ਟੀ ਕਰਨ ਵਾਸਤੇ ਅਸੀਂ ਦੁਬਾਰਾ ਵੀ ਸਾਰੀ ਪੰਚਾਇਤ ਇਕੱਠੀ ਕਰਕੇ ਗੁਰਪ੍ਰੀਤ ਨੂੰ ਪੁੱਛਾਂਗੇ ਵਿਹੜੇ ਦੇ ਵਿੱਚ ਇਕੱਠ ਕਰਕੇ ਵੀ ਦੱਸ ਭਾਈ, ਤੈਨੂੰ ਸਾਰੀ ਪੰਚਾਇਤ ਨੇ ਕਿਹਨੇ ਤੈਨੂੰ ਕਿਹਾ ਤੀਗਾ ਵੀ ਤੂੰ ਪੈਸੇ ਇਕੱਠੇ ਕਰ, ਠੀਕ ਹੈ? ਵੀ ਸਾਡੀ ਪੰਚਾਇਤ ਨੂੰ ਕਹਾਂਗੇ ਜੀ ਅਸੀਂ। ਬਾਕੀ ਰਹੀ ਗੱਲ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਪੰਜਾਬ ਸਰਕਾਰ ਵੱਲੋਂ ਬਜਟ ਦਿੱਤਾ ਜਾਊਗਾ, ਸਾਡੀ ਪੰਚਾਇਤ ਵੱਲੋਂ ਜਿੱਥੇ ਵੀ ਮਜ਼ਦੂਰਾਂ ਕਿਸਾਨਾਂ ਦੇ ਵਿਹੜਿਆਂ 'ਚ ਕਿਤੇ ਕੋਈ ਨਦੀ ਨਾਲਾ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਨ ਵਾਲਾ, ਅਸੀਂ ਪੂਰੀ ਇਮਾਨਦਾਰੀ ਨਾਲ ਤਨਦੇਹੀ ਨਾਲ ਕਰਾਂਗੇ। ਸਾਨੂੰ ਬੜੀ ਲੋਕਾਂ ਨੇ ਚਾਅ ਨਾਲ ਚੁਣਿਆ, ਵਧੀਆ ਤਰੀਕੇ ਨਾਲ ਚੁਣਿਆ, ਠੀਕ ਆ। ਮਾੜੇ ਚੰਗੇ ਬੰਦੇ ਹੁੰਦੇ ਆ ਪਿੰਡਾਂ ਦੇ ਵਿੱਚ, ਕੋਈ ਗੱਲ ਨਹੀਂ, ਅਸੀਂ ਤਾਂ ਕਿਸੇ ਨੂੰ ਵੈਸੇ ਮਾੜਾ ਕਹਿਣਾ ਨਹੀਂ ਚਾਹੁੰਦੇ, ਪਰ ਜਦੋਂ ਪਿੰਡਾਂ ਦੇ ਵਿੱਚ ਜਿਹੜਾ ਗਰੁੱਪ ਬਣਾ ਰੱਖੇ ਨੇ, ਲੜਾਈ ਦਾ ਕਲੇਸ਼ ਬਣਾ ਰੱਖਿਆ, ਪੰਚਾਇਤਾਂ ਦੇ ਇੱਕ ਸੀਕਰੇਟ ਹੁੰਦੇ ਨੇਗੇ ਵੀ ਉਹ ਸੀਕਰੇਟ ਆਪ ਕੇ ਸਾਂਭ ਕੇ ਰੱਖਣੇ ਪੈਂਦੇ ਨੇ, ਜਿਨ੍ਹਾਂ ਨੂੰ ਬਿਲਕੁਲ ਉਛਾਲਿਆ ਜਾਂਦਾ, ਉਹੀ ਬੇਇੱਜ਼ਤੀਆਂ ਕੀਤੀਆਂ ਜਾਂਦੀਆਂ ਨੇ ਬਗੈਰ ਨਜਾਇਜ਼।
ਠੀਕ ਹੈ ਜੀ, ਠੀਕ ਹੈ, ਧੰਨਵਾਦ। ਇਹ ਸੰਗਤ ਵੱਲੋਂ ਆਰੋਪ ਲੱਗ ਰਹੇ ਨੇ ਵੀ ਪੰਚਾਇਤ ਵੱਲੋਂ ਕੰਮ ਹੋ ਨਹੀਂ ਰਿਹਾ, ਇਹੀ ਕਹਿ ਰਹੇ ਨੇ ਸਾਰੇ।
ਤੇ ਵੀ ਪਿੰਡ ਚੋਂ ਪੈਸੇ ਵੀ ਇਕੱਠੇ ਕਰਕੇ ਕੰਮ ਕਰਾਇਆ ਗਿਆ।
ਦੇਖੋ, ਮੇਰੀ ਗੱਲ ਸੁਣੋ, ਜਿਹੜਾ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਨ ਵਾਲੀ ਗੱਲ ਆ, ਸਾਡੇ ਬਾਂਸਲ ਸਾਹਿਬ ਜੀ ਜਿਹੜੇ ਗੁਰਪ੍ਰੀਤ ਜੀ ਨੇ ਮੈਂਬਰ ਸਾਹਿਬ, ਇਹ ਉਸ ਵਾਰਡ ਦੇ ਮੈਂਬਰ ਨੇ। ਇਹਨਾਂ ਨੇ ਆਪਦੇ ਲੈਵਲ ਦੇ ਉੱਤੇ ਚਾਹ ਪਾਣੀ ਵਾਸਤੇ ਜੋ ਵੀ ਲਾ ਲਿਆ ਇਹਨਾਂ ਨੇ ਕੀਤੇ ਹੋਣਗੇ। ਸਾਨੂੰ ਤਾਂ ਦੇਖੋ ਇਹ ਗੱਲ ਦਾ ਪਤਾ ਨਹੀਂ, ਸਾਨੂੰ ਤਾਂ ਇਹ ਗੱਲ ਦਾ ਪਤਾ ਨਹੀਂ, ਸਾਨੂੰ ਤਾਂ ਇਹ ਗੱਲ ਦਾ ਦੇਖੋ ਪਤਾ ਨਹੀਂ।
ਦੇਣ ਵਾਸਤੇ ਪੈਸੇ ਇਕੱਠੇ ਕਰਨੇ।
ਜਿੰਨਾ ਐਸਟੀਮੇਟ ਮਾਰੂਗਾ ਜੇਈ, ਜਿੰਨੀ ਉਹਦੇ ਵਿੱਚ ਲੇਬਰ ਪਾਈ ਜਾਊਗੀ, ਲੇਬਰ ਨੂੰ ਲੇਬਰ ਦੀ ਪੇਮੈਂਟ ਦਿੱਤੀ ਜਾਊ, ਮਿਸਤਰੀਆਂ ਨੂੰ ਮਿਸਤਰੀਆਂ ਦੀ ਦਿੱਤੀ ਜਾਊਗੀ, ਠੀਕ ਹੈ, ਮਟੀਰੀਅਲ ਦੀ ਮਟੀਰੀਅਲ ਨੂੰ ਦਿੱਤੀ ਜਾਊਗੀ। ਪਰ ਅਸੀਂ ਨੇ ਇਹ ਗੱਲ ਸਾਰੀ ਪੰਚਾਇਤ ਨੇ ਨਹੀਂ ਕਹੀ ਵੀ ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਕੰਮ ਕਰਾਓ। ਉਹਨਾਂ ਦਾ ਆਪਦਾ ਨਿੱਜੀ ਤੌਰ ਤੇ ਆਪਦਾ ਇਹਨਾਂ ਨੇ ਕੁਝ ਕੀਤਾ ਨਾ ਕੀਤਾ, ਸਾਡੇ ਨਾਲ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ ਜੀ,
ਠੀਕ ਹੈ। ਦੂਸਰੀ ਗੱਲ,
ਪਹਿਲੇ ਨੰਬਰ ਤਾਂ ਮੇਰੀ ਬੇਨਤੀ ਹੈ ਵੀ ਮੇਰੇ ਵਾਰਡ ਦੇ ਲਵੀ ਲੱਗਦੇ ਨੇ, ਸਾਰੀ ਪੰਚਾਇਤ ਨੂੰ ਆਪਾਂ ਵਧੀਆ ਸਮਝਦੇ ਹਾਂ, ਪੰਚਾਇਤ ਨੂੰ ਵੀ ਸਰਕਾਰ ਨੂੰ ਵੀ।
ਠੀਕ ਹੈ ਜੀ।
ਜਿਹੜਾ ਅਸੀਂ ਆਪਦੇ ਹੱਥੀਂ ਕੰਮ ਕੀਤਾ, ਮੈਂ ਆਪਦੇ ਹੱਥ ਨਾਲ ਕੀਤਾ, ਮੈਂ ਉਹ ਦੱਸ ਰਿਹਾ ਕਿ ਜਿਹੜਾ ਚਾਹ ਪਾਣੀ ਹੈ ਇਹ ਚਾਹੇ ਕੁਝ ਵੀ ਕਹੀ ਜਾਣ, ਮੈਨੂੰ ਕੋਈ ਵਿਰੋਧੀ ਪਾਰਟੀ ਦਾ ਨਾਲ ਨਹੀਂ ਇਹਨਾਂ ਨੇ ਚਾਹ ਪਾਣੀ ਦਾ ਕੋਈ ਉੱਥੇ ਮਸਲਾ ਨਹੀਂ।
ਠੀਕ ਹੈ
200 ਰੁਪਇਆ ਘਰ ਪਾਇਆ, 200 ਰੁਪਇਆ ਮੈਂ ਆਪਦੇ ਪੱਲਿਓਂ ਦਿੱਤਾ, ਆਪਦੇ ਸਿਰ ਤੇ ਤਾਂਸਲੇ ਚੱਕ ਕੇ ਉੱਥੇ ਕੰਮ ਕੀਤਾ।
ਅੱਛਾ, ਕਈਆਂ ਨੇ 5-500 ਹੀ ਪਾਇਆ ਜੀ।
ਬਥੇਰਿਆਂ ਦੇ, ਮੈਂ ਗਰੀਬ ਬੰਦਾ, ਛੋਟੀ ਕਾਸਟ ਦਾ, ਮੈਂ 200 ਦਿੱਤਾ।
ਤੁਸੀਂ 200 ਦਿੱਤਾ ਜੀ।
ਮੈਂ ਤਾਂਸਲਾ ਪਰ ਮੈਂ ਤਾਂਸਲਾ ਆਪ ਚੱਕਿਆ।
ਠੀਕ ਹੈ ਜੀ, ਤਾਂਸਲਾ ਵੀ
ਭੰਨਿਆ ਮੈਂ, ਬਾਜਰੀ ਚੱਕੀ ਹੈ, ਤਾਂਸਲੇ ਆਪ ਚੱਕ ਕੇ ਬੀੜੂ ਹੈ ਵੀ ਹਾਂ ਮੇਰੇ ਸਿਰ ਤੇ ਤਾਂਸਲਾ, ਤਾਂਸਲੇ ਨਾਲ ਮਿੱਟੀ, ਬਾਜਰੀ, ਇੱਟ ਬੱਟਾ ਸਭ ਕੁਝ ਚੱਕਿਆ।
ਕਿੰਨੀ ਉਮਰ ਬਾਪੂ ਜੀ ਤੁਹਾਡੀ?
73 ਸਾਲ ਦੀ।
73 ਸਾਲ ਦੀ, ਫਿਰ ਵੀ ਕੰਮ ਕੀਤਾ ਹੈ ਜੀ ਪੰਚਾਇਤ।
ਹਜੇ ਤਾਂ ਮੈਂ ਕੀ ਪਤਾ ਕਿੰਨਾ ਕੁ ਚਿਰ ਕਰੂੰਗਾ।
ਅੱਛਾ ਜੀ।
12-13 ਚ ਮੈਂਬਰ ਵੀ ਰਹਿ ਕੇ ਹਟਿਆ।
ਠੀਕ ਹੈ।
ਠੀਕ ਹੈ ਜੀ।